ਲੈ ਮੈਂ ਤਾਂ ਹੁਣ ਗੋਲੀ ਲੈ ਲਈ, ਕਿਹੜਾ ਪੈਨੇ ਘੰਟਾ ਚ ਨੀਂਦ ਆਈ ਤਾਂ ਬਾਲੀ ਵਧੀਆ ਸੀ। ਇੱਕ ਤਾਂ ਸਾਰੀ ਰਾਤ ਰਾਤ ਨਹੀਂ ਨੀਂਦ ਆਈ। ਹੁਣ ਪੈਨੇ ਪਰਮੀਤ ਕਹਿੰਦੀ ਨਾ ਕਿ ਗੋਲੀ ਲੈ ਲੈ ਤੂੰ ਸੌਂ ਜਾ, ਆਪ ਨੀ ਕਿੱਧਰ ਭੱਗ ਗਈ, ਤੇ ਮੈਂ ਸੌਣਾ ਘੰਟਾ ਹੁਣ।
ਲੈ ਮੱਚੜੀ, ਅੱਜ ਤਾਂ ਧੁੱਪ ਵੀ ਨਿਕਲੇ। ਪਰਮਜੀਤ ਕੋਲੇ ਜਾਨੀ ਆ, ਕਹਿੰਨੀ ਆ ਕੁੜੇ ਮੋਬਾਈਲ ਦਵਾ ਕੇ ਲਿਆ, ਮੇਰਾ ਤਾਂ ਅੱਗ ਲਾਉਣਾ ਫੋਨ ਵੀ ਨਾ ਪਾਣੀ 'ਚ ਡਿੱਗ ਗਿਆ। ਹੁਣ ਪਤਾ ਨਹੀਂ ਚੱਲੂ ਪਤਾ ਨਹੀਂ ਨਾ ਚੱਲੂ। ਮੁੜ ਕੇ ਕਿਹੜਾ ਠੀਕ ਹੁੰਦੇ ਹੈਗੇ, ਜੇ ਠੀਕ ਕਰਾ ਵੀ ਲਵਾਂਗੇ ਕੀ ਪਤਾ ਕਦੋਂ ਖਰਾਬ ਹੋ ਜੇ। ਐਦੂ ਚੰਗਾ ਚੱਲ ਸਸਤਾ ਜਿਹਾ ਕੋਈ ਨਵਾਂ ਲੈ ਆਉਣੀ ਆ। ਕੁੜੇ ਪਰਮਜੀਤ, ਪਰਮਜੀਤ, ਲੈ ਕੁੜੇ ਨਹੀਂ ਮੈਂ ਮਰ ਜਾ, ਮਨਜੀਤ ਘਰੇ ਹੀ ਪਿਆ। ਬਾਈ ਮਨਜੀਤ, ਮਨਜੀਤ, ਕੁੜੇ ਬੋਲਦਾ ਕਾਹਤੋਂ ਨਹੀਂ? ਬਾਈ ਮਨਜੀਤ, ਨਹੀਂ ਮੈਂ ਤਾਂ ਐਂ ਕਹਿੰਦੀ ਸੀ ਆ ਕਿੰਨਾ ਸੋਹਣਾ ਫੋਨ ਆ, ਨਾਲੇ ਉਹ ਐਪਲ ਦਾ ਜਿਹਨੂੰ ਕਹਿੰਦੇ ਹੁੰਦੇ ਆ, ਘੱਟੋ ਘੱਟ ਲੱਖ ਰੁਪਈਏ ਤੋਂ ਉੱਪਰ ਫੋਨ ਆ। ਉਹ ਤਾਂ ਮੈਂ ਵੀ ਫੋਨ ਲਿਜਾਣ ਨੂੰ ਫਿਰਦੀ ਸੀ ਲਿਆਉਣ ਨੂੰ, ਇੱਥੇ ਕਿਹੜਾ ਕਿਸੇ ਨੂੰ ਪਤਾ ਲੱਗਣਾ ਵੀ ਮੈਂ ਲੈ ਗਈ। ਮੈਂ ਤਾਂ ਐਂ ਕਹਿੰਦੀ ਆ, ਨਾਲੇ ਪਰਮਜੀਤ ਨਹੀਂ ਹੈਗੀ ਘਰੇ, ਕਿਤੇ ਦੀਂਦੀ ਨਹੀਂ, ਫੋਨ ਹੀ ਨਾ ਲੈ ਕੇ ਚਲੀ ਜਾਵਾਂ। ਨਾਲੇ ਮੇਰਾ ਨਾਂ ਥੋੜੀ ਆਊਗਾ, ਮੈਂ ਕਹਿ ਦੂੰਗੀ ਵੀ ਭਾਈ ਸਾਨੂੰ ਕੀ ਪਤਾ, ਉਦੋਂ ਤਾਂ ਤੁਸੀਂ ਗੇਟ ਖੁੱਲੇ ਛੱਡ ਕੇ ਪੈ ਜਾਂਦੇ ਹੋ, ਨਾਲੇ ਮੇਰੇ ਨਹੀਂ ਪੈਸੇ ਲੱਗਣਗੇ। ਬਾਈ ਪਰਮਜੀਤ, ਪਰਮਜੀਤ ਨਹੀਂ, ਬਾਈ ਮਨਜੀਤ, ਮਨਜੀਤ, ਲੈ ਕੁੜੇ ਇਹਨੂੰ ਕੀ ਹੋ ਗਿਆ, ਇਹ ਤਾਂ ਬੋਲਦਾ ਬੋਲਦਾ ਹੀ ਨਹੀਂ। ਬਾਈ ਮਨਜੀਤ, ਚੱਲ ਨਾ ਬੋਲੇ, ਮੈਂ ਕੀ ਲੈਣਾ, ਮੈਨੂੰ ਤਾਂ ਜਿਹੜੀ ਚੀਜ਼ ਦੀ ਲੋੜ ਸੀ ਉਹ ਮਿਲ ਗਈ, ਉਹ ਵੀ iPhone. ਸਿਮ ਕੱਢ ਕੇ ਬਾਹਰ ਸੁੱਟ ਜੂੰਗੀ ਤੇ ਫੋਨ ਕੱਲਾ ਰੱਖ ਲੂੰਗੀ, ਨਾਲੇ ਇਹਨਾਂ ਨੂੰ ਨਹੀਂ ਪਤਾ ਲੱਗਦਾ। ਲੈ ਪਰਮਜੀਤ ਵੀ ਨਹੀਂ ਹੈਗੀ, ਕੀ ਪਤਾ ਕਿੱਥੇ ਗਈ ਹੋ ਲੈ ਕੇ। ਤਿੱਤਰ ਹੋ ਜਾ ਵੀਰਪਾਲੇ।
ਅੱਜ ਨਾ ਇੱਧਰ ਬੱਸ ਹੀ ਨਹੀਂ ਆਈ ਜਾਣ ਵਾਲੀ ਕਮਾਲੂ ਕੰਨੀ, ਮੈਂ ਤਾਂ ਕਮਾਲੂ ਜਾਣਾ ਸੀਗਾ, ਕੋਈ ਮੋਟਰਸਾਈਕਲ ਵਾਲਾ ਵੀ ਨਹੀਂ ਆਉਂਦਾ ਹੈਗਾ। ਆ ਵੀਰਪਾਲ ਕਿਵੇਂ ਭੱਜੀ ਜੀ ਆਉਂਦੀ ਹੈ, ਮਨਜੀਤ ਕੇ ਘਰੋਂ ਬਗੀ ਬਗੀ ਜੀ। ਕਿਵੇਂ ਵੀਰਪਾਲ?
ਠੀਕ ਆ ਤਾਈ।
ਕਿਵੇਂ ਹੱਥ ਜਲਕਾਉਂਦੀ ਆਉਂਦੀ ਐ?
ਉਹ ਨਹੀਂ ਨਹੀਂ, ਠੰਡੀ ਵਾਲੀ ਹੋਈ ਪਈ ਆ ਮੱਚੜੀ।
ਆ ਤੂੰ ਹੁਣ ਲਈ ਫੋਨ?
ਹਾਂ, ਫੋਨ ਤਾਂ ਮੈਂ ਨਵਾਂ ਲਿਆ ਸੀਗਾ।
ਅੱਛਾ, ਕਿੰਨੇ ਦਾ ਲਿਆਈ?
ਬਸ ਉਹਦਾ ਆਇਆ ਮੰਨ ਲਾ ਵੀ 18,000 ਦਾ ਗਾ।
ਅੱਛਾ, 18,000 ਦਾ ਲਿਆਈ, ਚੱਲ ਵਧੀਆ ਹੈਗਾ ਹਨਾ। ਇਹ ਤਾਂ ਫੋਟੋਆਂ ਵੀ ਵਧੀਆ ਆਉਂਦੀਆਂ ਹੋਣੀਆਂ ਸਾਫ।
ਫੋਟੋਆਂ ਤਾਂ ਬਲਾਈ ਸੋਹਣੀਆਂ ਆਉਂਦੀਆਂ। ਮੈਨੂੰ ਤਾਂ ਐ ਸੀਗਾ, ਮੈਂ ਕਹਿੰਦਾ ਸਾਗ ਪੁੱਛ ਕੇ ਆਉਣੀ ਆ ਜੀ, ਦੇਖ ਕੇ ਆਉਣੀ ਆ। ਮੱਚੜਾ ਕਿਸੇ ਦੇ ਸਾਗ ਹੀ ਹੈ ਨਹੀਂਗਾ।
ਸਾਗ ਤਾਂ ਇੱਥੇ ਤਾਂ ਕਿੱਥੇ ਮਿਲਦੇ ਨੇ, ਆਪਣੇ ਤਾਂ ਸਾਰੀਆਂ ਲਾਉਣੀ ਦੀਆਂ ਜ਼ਮੀਨਾਂ, ਕਿਤੇ ਮਾਰੂ ਆਇਆ ਨੇ ਮੰਗਾ ਲੈ, ਵਧੀਆ ਸਾਗ ਬਣਦਾ।
ਹੋਰ ਉਹ ਸਾਗ ਤਾਂ ਬਣਦੇ ਆ, ਹੁਣ ਮੁੱਲ ਦੇ ਲੈਂਦੇ ਆ, ਪਰ ਉਹ ਰੇਹ ਸਪਰੇਅ ਵਾਲੇ ਹੁੰਦੇ ਆ, ਉਹ ਚੰਗੇ ਜਿਹੇ ਨਹੀਂ ਲੱਗਦੇ, ਨਾ ਤਾਂ ਸਵਾਦ ਬਣਦੇ ਆ।
ਕੁੜੇ ਮੇਰੀ ਫੋਟੋ ਹੀ ਖਿੱਚ ਦੇ ਇੱਕ।
ਲੈ ਤਾਈ, ਮੇਰੀ ਗੱਲ ਸੁਣ, ਤੂੰ ਨਾ ਘਰੇ ਆ ਜੀ, ਉਹ ਘਰੇ ਆ ਕੇ ਬਥੇਰੀਆਂ ਖਿੱਚਾਂਗੇ ਆਪਾਂ ਫੋਟੋਆਂ। ਤੇ ਹੁਣ ਤਾਂ ਤੈਨੂੰ ਪਤਾ ਰਾਹ ਖੜੇ ਤਾਂ ਭੈੜੀਆਂ ਲੱਗਦੀਆਂ।
ਚੱਲ ਕੋਈ ਨੀ, ਚੰਗਾ ਮੈਂ ਤਾਂ ਨਾ ਕਮਾਲੂ ਜਾ ਕੇ ਆਉਣੀ ਹੈਗੀ, ਤੇ ਤੂੰ ਸਾਨੂੰ ਸਾਗ ਜੇ ਟੱਕਰਿਆ ਤੇ ਕਿਤੇ ਮੈਨੂੰ ਥਿਆ ਤੇ ਤੈਨੂੰ ਲਿਆ ਦੂੰ ਚੀਰਨੀ।
ਹਾਂ, ਚੰਗਾ ਲਿਆ ਦੀ ਤਾਈ। ਕਮਾਲੂ ਕਿਵੇਂ ਕੰਮ ਸੀ ਕੋਈ?
ਮੈਨੂੰ ਤਾਂ ਨਾ ਕੰਮ ਆ ਉੱਥੇ ਕਮਾਲੂ ਤਾਈ, ਮੇਰੀ ਸਹੇਲੀ ਹੈਗੀ, ਉਹਨੂੰ ਮਿਲ ਕੇ ਆਉਣੀ ਹੈ।
ਤੇ ਸਹੇਲੀ ਨੂੰ ਮਿਲ ਕੇ ਆਉਣੀ ਆ। ਮੈਨੂੰ ਲੱਗਾ ਕਿਤੇ ਉੱਥੇ ਹੈਗਾ ਨਾ ਡਾਕਟਰ ਹੱਡੀਆਂ ਜਿਹੀਆਂ ਵਾਲਾ, ਮੈਂ ਕਿਤੇ ਉਹਦੇ ਜਾਣੀ।
ਨਾ ਹੱਡੀਆਂ ਹੁੱਡੀਆਂ ਤਾਂ ਮੇਰੀਆਂ ਵਧੀਆ ਕਾਇਮ ਐ ਸੁੱਖ ਨਾਲ।
ਅੱਛਾ ਅੱਛਾ, ਠੀਕ ਆ, ਚੱਲ ਚੰਗਾ।
ਹਾਂ,
ਬੱਸ ਬੁੱਸ ਤਾਂ ਆਈ ਨਹੀਂ ਹੈ?
ਤੇ ਤੂੰ ਇਹਨਾਂ ਦੇ ਘਰੇ ਕਿਵੇਂ ਗਈ ਸੀ, ਸਾਗ ਦਾ ਪਤਾ ਲੈਣ?
ਨਾ ਨਾ, ਇਹਨਾਂ ਦੇ ਤਾਂ ਮੈਂ ਕਿੱਥੇ ਗਈ ਸੀ, ਮੈਂ ਤਾਂ ਜ਼ਮੀਨ 'ਚ ਗਈ ਸੀ ਇੱਧਰ ਸਾਈਡ ਤੇ ਸਾਗ ਦਾ ਪਤਾ ਲੈਣ।
ਅੱਛਾ ਅੱਛਾ ਅੱਛਾ, ਸਾਗ ਇੱਧਰ ਨਹੀਂ ਹੈਗੇ ਸਾਗ ਸੂਗ।
ਹਾਂ, ਚੰਗਾ ਚੰਗਾ। ਓਹੋ, ਸ਼ੁਕਰ ਆ। ਹਾਂ, ਤਾਈ ਤਾਂ ਨਾ ਸਾਰਾ ਦਿਨ ਕਨਸੋਹਾ ਹੀ ਲੈਂਦੀ ਰਹਿੰਦੀ ਆ। ਇਹਦੀ ਤਾਂ ਮੇਰੀ ਇਹ ਫੋਨ ਤੇ ਨਿਗਾਹ ਸੀ। ਲੈ, ਨਵਾਂ ਲਿਆਈ ਫੋਨ? ਨਾ ਹੁਣ ਮੈਂ ਤੈਨੂੰ ਦੱਸਾਂ ਵੀ ਫੋਨ ਨਵਾਂ ਲਿਆਈ ਆ ਜਾਂ ਪੁਰਾਣਾ ਹੀ ਆ। ਚੱਲ ਇਹਨੇ ਕਿਹੜਾ ਕਿਸੇ ਕੋਲੇ ਗੱਲ ਕਰਨੀ ਆ। ਲੈ, ਹੋ ਜਾਂਦੀ ਆ ਮੌਜਾਂ ਨਾਲ। ਵੀਰਪਾਲੇ, ਵਧੀਆ ਰਹੇਂਗੀ, ਸੈਮ ਨਾਲ ਨਿਕਲ ਚੱਲ, ਇੱਥੇ ਤਾਂ ਕੋਈ ਨਾ ਕੋਈ ਮਿਲਦਾ ਹੀ ਰਹੂ ਤੈਨੂੰ।
ਲੈ ਦੇਖ ਲੈ, ਇਹ ਸਾਰਾ ਦਿਨ ਗਲੀਆਂ 'ਚ ਹੀ ਤੁਰੀ ਫਿਰਦੀ ਰਹਿੰਦੀ ਆ ਕਿ ਮੈਂ ਖੇਤ ਤੋਂ ਆਈ ਹਾਂ। ਖੇਤੋਂ ਕਿੱਧਰੋਂ ਆਈ ਹੈ? ਇੱਥੇ ਕਿੱਥੇ ਸਾਗ ਹੈਗਾ? ਪਤਾ ਨਹੀਂ ਕਿੱਧਰੋਂ ਆਈ ਹੈ ਕਿੱਧਰੋਂ ਨਾ। ਇਹ ਵੀ ਇਹਨਾਂ ਦੀ ਬਹੂ ਜੀ ਟਿਕਦੀ ਨਹੀਂ ਹੈਗੀ, ਫੋਨ ਹੱਥ 'ਚ ਲਈ ਫਿਰਦੀ ਹੈ। ਲੈ ਪਤਾ ਨਹੀਂ ਕਿੱਥੋਂ ਲਿਆਈ, ਲੱਖ ਰੁਪਈਏ ਦਾ ਫੋਨ ਹੈ। ਕਹਿੰਦੀ ਮੈਂ 50-60 ਹਜ਼ਾਰ ਦਾ ਲਿਆਈ ਹਾਂ। ਪਤਾ ਨਹੀਂ ਲਿਆਈ ਹੋਊਗੀ। ਉਹੀ ਗੱਲ, ਘਰੇ ਖਾਣ ਨੂੰ ਦਾਣੇ ਨਹੀਂ ਤੇ ਬਸ ਲੀਲ ਵੜੀ ਡਾਉਂਦੀਆਂ ਨਾ, ਕਲੋਲਾਂ ਕਰਦੇ ਆ ਘਰੇ ਚੂਹੇ।
ਲੈ ਫੋਨ ਕਰਦੀ ਆ ਮੇਰੀ ਮੰਮੀ ਨੂੰ, ਕਈ ਦਿਨ ਹੋ ਗਏ ਫੋਨ ਹੀ ਨੀ ਲਾਇਆ। ਹੁਣ ਕੰਮ ਧੰਦੇ ਨਿਬੇੜੇ ਆ ਸਾਰੇ, ਫਿਰ ਝਟ ਗੱਲਾਂ ਮਾਰਦੀ ਆ। ਆ ਪਿਆ ਲੈ ਸੁੱਤਾ ਮੌਜ ਨਾਲ। ਸੁੱਤੇ ਪਏ ਹੋ?
ਹੂੰ।
ਆਏ ਘੋੜੇ ਵੇਚ ਕੇ ਸੌਂ ਗਏ। ਫੋਨ ਦਿਓ।
ਫੋਨ ਆ ਪਿਆ, ਚੱਕ ਲੈ ਇੱਥੋਂ ਯਾਰ।
ਕਿੱਥੇ ਪਿਆ?
ਆ ਪਿਆ ਇੱਥੇ।
ਲੈ ਇੱਥੇ ਕਿੱਥੇ ਫੋਨ?
ਇੱਥੇ ਪਿਆ ਤਾਂ ਹੈਗਾ ਯਾਰ, ਮੈਂ ਸੌਂ ਜਾਂਦੇ।
ਹੱਦ ਹੈ ਜਮੀ ਤੁਹਾਡੇ ਵਾਲੀ ਤਾਂ। ਇੱਥੇ ਕਿੱਥੇ ਆ ਫੋਨ? ਹੈ ਹੀ ਨਹੀਂ ਫੋਨ। ਫੋਨ ਦਿਓ ਮੈਨੂੰ, ਕਿੱਥੇ ਹੈਗਾ ਪੈਂਟ ਪੁੰਟ ਚ?
ਕਿਉਂ ਮੈਨੂੰ ਪੈਣ ਵੀ ਦੇ, ਕੋਈ ਫੋਨ ਪਿਆ ਤਾਂ ਹੈਗਾ ਗਾ, ਤੈਨੂੰ ਦਿਖਦਾ ਨਹੀਂ ਇੱਥੇ।
ਲੈ ਮੈਂ ਅੰਨੀ ਹੈ ਕਿ ਤੂੰ?
ਮੈਨੂੰ ਅੱਖਾਂ ਖੋਲਣ ਦੇ ਇੱਕਦਮ।
ਕਿਸੇ ਵੇਲੇ ਅੱਖਾਂ ਵੀ ਖੋਲ ਲਿਆ ਕਰ। ਫੋਨ ਦਿਓ ਮਾੜਾ ਜਿਹਾ, ਬੀਬੀ ਢਿੱਲੀ ਹੋ ਰਹੀ ਸੀ ਮੇਰੀ, ਮੈਂ ਫੋਨ ਕਰਕੇ ਪੁੱਛਦੀ ਆ।
ਉਹ ਇੱਥੇ ਸੀ,
ਇੱਥੇ ਕਿੱਥੇ ਆ ਫੋਨ?
ਇੱਥੇ ਰੱਖਿਆ ਸੀ ਮੈਂ ਤਾਂ,
ਲੈ ਓਹੋ, ਮੈਨੂੰ ਦਿਸੇ ਨਾ ਜਿੱਥੇ ਫੋਨ ਹੋਵੇ।
ਮੈਂ ਰੱਖਿਆ ਹੀ ਇੱਥੇ ਸੀ ਜਦੋਂ
ਪੈਂਟ ਪੁੰਟ ਚ ਪਾਈ ਬੈਠੇ ਹੋਗੇ ਜੇਬ ਦੀ ਕੋਟ ਦੀਆਂ ਜੇਬਾਂ 'ਚ।
ਮੈਂ ਪਿਆ ਸੀ ਇੱਥੇ ਰੱਖ ਕੇ ਪਿਆਗਾ। ਮੈਂ ਪੈਂਟ 'ਚ ਕੀ ਕਰਨਾ ਸੀ ਉਹਨੂੰ?
ਫਿਰ ਇੱਥੇ ਹੋਵੇ ਨਾ। ਲੈ ਦਿਖਾ ਕਿੱਥੇ ਆ।
ਤੂੰ ਲੈ ਗਈ ਹੋਊਗੀ ਚੱਕ ਕੇ
ਮੈਂ ਕਿਉਂ ਲੈ ਗਈ ਹੋਊਂਗੀ? ਮੈਂ ਤਾਂ ਹੁਣ ਪੁੱਛਦੀ ਆ ਤੈਨੂੰ ਭਾਈ, ਫੋਨ ਦੇ ਦੇ।
ਫੋਨ। ਜਦੋਂ ਮੈਂ ਤੈਨੂੰ ਕਿਹਾ ਕਹਿੰਦਾ ਇੱਥੇ ਰੱਖਤਾ, ਤੂੰ ਕਿਹੜਾ ਮੰਨਦੀ ਹੈਗੀ?
ਫਿਰ ਹੋਵੇ ਨਾ ਇੱਥੇ ਫੋਨ, ਗਿਆ ਕਿੱਧਰ ਇੱਥੋਂ?
ਫਿਰ ਕੋਈ ਆਇਆ ਵੀ ਨਹੀਂ ਇੱਥੇ ਤਾਂ ਨਾ ਮੈਨੂੰ।
ਫਿਰ ਉਹਦਾ ਤੈਨੂੰ ਪਤਾ ਹੋਊਗਾ, ਮੈਨੂੰ ਕੀ ਪਤਾ। ਹੁਣ ਮੈਂ ਤਾਂ ਅੰਦਰੋਂ ਕੰਮ ਕਰਕੇ ਆਈ ਆ।
ਫਿਰ ਤੂੰ ਉਹ ਨਹੀਂ ਹੈਗੀ, ਲੈ ਯਾਰ ਹੈ ਹੀ ਨਹੀਂ, ਜਦੋਂ ਫੋਨ ਹੀ ਹੈ ਨਹੀਂ ਮੇਰੇ ਕੋਲ, ਮਰੀ ਜਾਂਦੀ ਆ ਤੂੰ।
ਪੈਂਟ ਪੁੰਟ ਦੇਖੋ ਸਮਾਰ ਕੇ ਕੋਟ ਦੀਆਂ ਜੇਬਾਂ। ਫਿਰ ਫੋਨ ਇੱਥੋਂ ਗਿਆ ਕਿੱਧਰ ਜੇ ਇੱਥੇ ਧਰਿਆ ਸੀ?
ਹੈਂ?
ਇਹ ਵੀ ਗੱਲ ਹੈਗੀ ਆ ਤੇਰੀ।
ਇੱਥੇ ਪੈ ਜਾ ਕਰ, ਬਾਰ ਦੇ ਵਿਚਾਲੇ ਹੋ ਕੇ ਲੈ ਗਿਆ ਹੂ ਕੋਈ ਚੱਕ ਕੇ। ਤੂੰ ਤਾਂ ਐ ਸੁੱਤਾ ਪਿਆ ਸੀ, ਮਸਾ ਕੋਥਲ ਕੋਥਲ ਠਾਇਆ ਮੈਂ।
ਕੌਣ ਲੈ ਗਿਆ ਚੱਕ ਕੇ ਫਿਰ?
ਹੁਣ ਮੈਨੂੰ ਕੀ ਪਤਾ ਹੈਗਾ, ਮੈਂ ਤਾਂ ਤੈਨੂੰ ਪੁੱਛਦੀ ਆ, ਤੂੰ ਕਹਿਣਾ ਵੀ ਇੱਥੇ ਧਰਿਆ, ਮੈਂ ਤਾਂ ਮੰਨਦੀ ਨਹੀਂ ਵੀ ਇੱਥੇ ਧਰਿਆ ਹੋਊਗਾ। 1.5 ਲੱਖ ਦਾ ਫੋਨ ਸੀ, ਕਿਤੇ ਊਂ ਤਾਂ ਨਹੀਂ ਚੁਕਾਤਾ ਕਿਸੇ ਨੂੰ?
ਮੈਨੂੰ ਨਹੀਂ ਪਤਾ, ਮੈਂ ਤਾਂ ਇੱਥੇ ਰੱਖਿਆ ਸੀ, ਕੋਈ ਲੈ ਗਿਆ ਹੋਣਾ ਚੱਕ ਕੇ।
ਤੇ ਫਿਰ ਪਤਾ ਕਿਹਨੂੰ ਆ ਹੋਰ?
ਮੈਨੂੰ ਨਹੀਂ ਪਤਾ, ਭਾਲ ਲਾ ਤੂੰ ਇੱਥੇ, ਇੱਧਰ ਕੋਈ ਆਇਆ ਗਿਆ ਹੋਣਾ, ਦੇਖ ਲੈ।
ਮੈਂ ਭਾਲਦੀ ਫਿਰਾਂ ਹੈ? ਤੂੰ ਮੌਜ ਨਾਲ ਸੌਂ ਜਾ ਕਰ ਇੱਥੇ ਬਾਹਰ ਚ ਮੰਜਾ ਡਾ ਕੇ, ਫੋਨ ਦੀ ਭਾਲ ਕਰ ਲੋ।
ਹੋਰ ਹੁਣ
ਛੋਟਾ ਮੋਟਾ ਫੋਨ ਨਹੀਂ ਹੈਗਾ ਉਹ ਕੋਈ।
ਉਹ ਮੈਨੂੰ ਐ ਲੱਗਦਾ ਤਾਈ ਆਉਂਦੀ ਹੁੰਦੀ ਆਪਾਂ ਨੂੰ, ਨਾ ਲੈ ਗਈ ਹੋਵੇ ਚੋਰੀ ਕਰਕੇ ਕਿਤੇ।
ਤਾਈ ਇੱਥੇ ਤਾਈ ਚੋਰੀ ਕਰਨ ਆਉਂਦੀ ਆ? ਮੇਰੇ ਕੋਲ ਤਾਂ ਤਾਈ ਨਾ ਤਾਈ ਆਈ ਆ, ਕੋਈ ਨਹੀਂ ਆਇਆ ਮੇਰੇ ਕੋਲ ਤਾਂ।
ਉਹ ਕਈ ਵਾਰ ਮੁੜ ਗਈ ਹੋਵੇ ਇੱਥੋਂ, ਸੁੱਤੇ ਪਏ ਨੂੰ ਦੇਖ ਕੇ ਆਲਾ ਲੈ ਜਾਂਦਾ ਚੱਕ ਕੇ।
ਆਏ ਬੈਠੇ ਹੋ ਫਿਰ ਤੁਸੀਂ ਤਾਂ, ਮਾੜੀ ਮੋਟੀ ਗੌਰ ਕਰੋ, ਐਡਾ ਵੱਡਾ ਫੋਨ ਗਮਾਤਾ ਤੁਸੀਂ, ਕੋਈ ਛੋਟੀ ਮੋਟੀ ਚੀਜ਼ ਹੈਗੀ?
ਹੁਣ ਮੈਂ ਤਾਈ ਕੇ ਘਰੇ ਜਾ ਕੇ ਆਵਾਂ?
ਹੁਣ ਮੈਂ ਕੀ ਦੱਸਾਂ ਤਾਈ ਕੀ ਦੇਖੀ ਆਪਾਂ ਚੱਕਦੀ।
ਮੈਂ ਤਾਈ ਕਿਤੋਂ ਪਤਾ ਤਾਂ ਲੱਗ ਜੂਗਾ।
ਜਾ ਕੇ ਆ ਬਾਈ, ਐਡਾ ਵੱਡਾ ਫੋਨ ਗਮਾ ਕੇ ਧਰਤਾ ਲੈ।
ਲੈ।
ਇਹਦਾ ਨਹੀਂ ਪਤਾ ਹੁਣ ਬਾਹਰੇ ਨਾ ਸਿੱਟਿਆ ਆਇਆ ਹੋਵੇ, ਪਰ ਨਾ ਇਹ ਕਹਿੰਦਾ ਮੈਂ ਉਰੇ ਰੱਖਿਆ ਹੈਗਾ, ਘਰੇ ਵੀ ਨਹੀਂ ਕੋਈ ਆਇਆਗਾ। ਫੋਨ ਗਿਆ ਤਾਂ ਗਿਆ ਕਿੱਧਰ? ਜਮੀ ਕਮਾਲ ਕਰਤੀ ਫੋਨ ਵਾਲੀ ਤਾਂ ਇਹਨੇ।
ਤਾਂ ਇੱਥੇ ਕੋਈ ਪੈੜ ਵੀ ਨਹੀਂ, ਜੇ ਨਾ ਥਿਆ ਪਰਮੀਤ ਨੇ ਮੇਰਾ ਖੜਾ ਛੱਡਣਾ। ਕੌਣ ਲੈ ਗਿਆ ਚੋਰੀ ਚੱਕ ਕੇ? ਆ ਪੈੜ ਜੀ ਦੀਂਦੀ ਐ। ਬੰਦਾ ਤਾਂ ਇੱਧਰੋਂ ਆਇਆਗਾ, ਹੋਰ ਤਾਂ ਕਿਸੇ ਦੀ ਪੈੜ ਹੀ ਨਹੀਂ ਸੀ ਇੱਥੇ ਤੜਕੇ ਤੜਕੇ। ਨਾ ਕੋਈ ਇੱਧਰ ਆਹ ਪੈੜ ਇੱਧਰੋਂ ਆਈ ਬਈ, ਲੱਗਦਾ ਮੈਨੂੰ ਤਾਈ ਦੀ ਸ਼ੱਕ ਲੱਗਦਾ। ਹੋ ਆਉਂਦੀ ਆ ਤਾਈ, ਤਾਈ ਤੋਂ ਪੁੱਛਦਾ ਮੈਂ ਜਾ ਕੇ।
ਕੇ ਗਈ ਤੁਰ ਕੇ ਆਈ, ਪਰਤਿਆਇਆ ਕੁਛ ਨਹੀਂ ਟੱਕਰਿਆ। ਕਿਹੜੇ ਵੇਲੇ ਹੋ ਗਏ ਗਈ ਨੂੰ, ਦਿਨ ਛਿਪ ਗਿਆ ਮੁੜਦੀ ਨੂੰ। ਹਾਏ ਹਾਏ, ਆ ਮੁੰਡਾ ਆਇਆ ਪਤਾ ਨਹੀਂ ਕਿਵੇਂ ਖੜਾ ਮਨਜੀਤ ਬਾਹਰ ਗਏ।
ਆਂਟੀ।
ਹੋ।
ਮੈਂ ਤੁਹਾਡੇ ਘਰੇ ਆਂਦਾ ਸੀ ਤਾਈ।
ਕਿਵੇਂ ਦੱਸ?
ਉਹ ਮੈਂ ਤਾਂ ਤੈਨੂੰ ਐ ਕਹਿੰਦਾ ਸੀ, ਤੜਕੇ ਨਾ ਸਾਡਾ ਮੋਬਾਈਲ ਚੋਰੀ ਹੋ ਗਿਆ।
ਅੱਛਾ।
iPhone ਸੀਗਾ।
ਆਏ ਕਿਵੇਂ?
ਕੀ ਪਤਾ ਹੁਣ, ਜੇ ਪਤਾ ਹੁੰਦਾ ਫੇਰ ਤਾਂ ਮੈਨੂੰ ਬਤਾ ਦਿੰਦਾ। ਮੈਂ ਇੱਥੇ ਗੋਲੀ ਲੈ ਕੇ ਪੈ ਗਿਆ ਨੀਂਦ ਵਾਲੀ।
ਅੱਛਾ।
ਤੇ ਮੈਨੂੰ ਨਹੀਂ ਲੱਗਿਆ ਪਤਾ। ਮੈਂ ਫੋਨ ਸਾਈਡ ਤੇ ਤਾਂ ਰੱਖ ਲਿਆ ਮੰਜੇ ਤੇ।
ਹਾਂ ਹਾਂ।
ਜੋ ਰੱਖ ਲਿਆ ਤਾਂ ਉਦੋਂ ਬਾਅਦ ਜਦੋਂ ਪਰਮੀਤ ਆਈ, ਮੈਨੂੰ ਕਹਿੰਦੀ ਮੋਬਾਈਲ ਦੇ ਤੇਰਾ।
ਹਾਂ।
ਤੇ ਮੈਂ ਉਹਦੀ ਮਾਂ ਨਾਲ ਗੱਲ ਕਰਨੀ ਹੈ।
ਹਾਂ।
ਉੱਥੇ ਮੋਬਾਈਲ ਹੈ ਨਹੀਂ ਸੀ। ਤੇ ਤੂੰ ਤਾਂ ਨਹੀਂ ਆਈ ਸਾਡੇ ਘਰੇ?
ਨਾ ਵੀਰੇ, ਮੈਂ ਨਹੀਂ ਤੁਹਾਡੇ ਘਰੇ ਆਈ, ਮੈਂ ਤਾਂ ਗਈ ਆ ਕਮਾਲੂ ਤੜਕੇ ਦੀ, ਹੁਣ ਮੁੜ ਕੇ ਆਈ ਆ, 2:30 ਵੱਜ ਗਏ, ਨੀਰਾ ਪਾਉਣਾ ਹੈਗਾ। ਮੈਂ ਤਾਂ ਤੁਹਾਡੇ ਘਰੇ ਹੀ ਨਹੀਂ ਆਈ, ਮੈਨੂੰ ਕੀ ਪਤਾ ਤੁਹਾਡੇ ਘਰੇ ਮੈਂ ਕੀ ਲੈਣ ਆਉਣਾ ਸੀ, ਮੈਂ ਤਾਂ ਤੁਹਾਡੇ ਘਰੇ।
ਤੂੰ ਪਰਸੋਂ ਆਈ ਸੀ ਨਾ ਦੁੱਧ ਜਿਹਾ ਪੁੱਛਣਾ ਕਿ ਦੁੱਧ ਲਾਉਣਾ ਮੁੱਲ, ਉਹਦੇ ਮੈਂ ਕੀ ਵਾਰੀ ਕਹਿੰਦਾ ਆ ਗਈ ਹੋਵੇ।
ਨਾ ਨਾ, ਉਹ ਜਵਾਬ ਦੇਤਾ ਸੀ ਪਰਮਜੀਤ ਨੇ, ਕਹਿੰਦੀ ਤਾਈ ਸਾਡੇ ਤਾਂ ਆਪਦੇ ਜੋਗ ਰਹੇਗਾ, ਫਿਰ ਮੈਂ ਮੁੜ ਕੇ ਆਈ ਨਹੀਂ, ਮੈਂ ਤਾਂ ਉਹਨਾਂ ਦੇ ਲੰਬਰਦਾਰਾਂ ਦੇ ਲਾ ਲਿਆ ਫਿਰ ਦੁੱਧ।
ਉਹ ਤਾਈ ਐ ਹੁੰਦਾ ਮੈਂ ਕਿ ਵੀ ਨਾ ਊਂ ਨਾ ਬੰਦਾ ਲੈ ਜਾਂਦਾ ਮਜ਼ਾਕ ਨਾਲ।
ਆਹੋ ਖਰ ਨਾ ਨਾ ਪੁੱਤ, ਮੈਂ ਸਿਆਣੀ ਬਾਣੀ ਕਿਉਂ ਤੇਰੇ ਨਾਲ ਮਜ਼ਾਕ ਕਰੂੰਗੀ? ਹੈ ਦੇਖ, ਕੋਈ ਜਵਾਕ ਹੋਵੇ ਤਾਂ ਮਜ਼ਾਕ ਕਰਦਾ ਵੀ ਚੰਗਾ ਲੱਗਦਾ।
ਚੱਲ ਤਾਈ ਐ ਤੁਸੀਂ ਕੋਈ ਇੱਧਰ ਆਉਂਦਾ ਜਾਂਦਾ ਦੇਖ ਲੈਂਦੀ, ਕੋਈ ਆਇਆ ਤੇ ਇੱਧਰ ਤੈਨੂੰ ਮਿਲਿਆ ਹੋਵੇ।
ਅੱਜ ਹੀ ਗਵਾਚਿਆ?
ਅੱਜ ਅੱਜ ਅੱਜ।
ਇੱਧਰ ਆਹੋ ਭਾਈ, ਮੇਰਾ ਤਾਂ ਨਾਂ ਨਾ ਲਈ, ਵੀਰਪਾਲ ਤਾਂ ਆਉਂਦੀ ਸੀ ਇੱਧਰ, ਇੱਥੇ ਜੇ ਟੱਕਰੀ ਸੀ ਮੈਨੂੰ ਤੜਕੇ।
ਕਦੋਂ ਤਾਈ? ਕਦੋਂ?
ਤੜਕੇ ਜਦੋਂ ਮੈਂ ਜਾਂਦੀ ਸੀ ਕਮਾਲੂ ਨੂੰ, ਉਦੋਂ ਮੈਂ ਟੱਕਰੀ ਸੀਗੀ, ਹੱਥ 'ਚ ਉਹਦੇ ਫੋਨ ਸੀਗਾ।
ਹਾਂ, ਕਹੇ ਜਿਹੇ ਰੰਗ ਦਾ ਸੀਗਾ?
ਚਿੱਟਾ ਜਿਹਾ।
ਹਾਂ, ਚਿੱਟੇ ਹੀ ਆ ਉਹ, ਮਗਰੋਂ ਚਿੱਟਾ ਹੈ ਨਾ, ਤੇ ਅੱਧਾ ਸੇਬ ਜਿਹਾ, ਬਸ ਅਸਾਮ ਹੀ ਆ ਫਿਰ ਤਾਂ।
ਚਿੱਟਾ ਗਾ? ਹਾਂ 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 ਹਾਂ।
ਹਾਂ
ਅੱਛਾ, ਫਿਰ ਤਾਂ ਮੈਂ ਨਾ ਆਖਿਆ ਸੀ ਕੁੜੇ, ਮੈਂ ਕਿਹਾ ਫੋਨ ਲਈ ਫਿਰਦੀ ਹੈਗੀ, ਕੀ ਕਰਦੀ ਹੈਗੀ? ਤੇ ਮੈਂ ਕਿਹਾ
ਤਾਈ, ਮੈਂ ਦੇਖਿਆ ਉੱਥੇ ਪੈੜਾਂ ਤਾਂ ਹੈਗੀਆਂ ਹੀ ਆ।
ਮੇਰੀ ਫੋਟੋ ਹੀ ਕਰ ਦੇ ਲੈ ਫੋਨ ਤੇ। ਕਹਿੰਦੀ ਨਾ ਨਾ ਬੇਬੇ, ਮੈਂ ਨੀ ਕਰਦੀ ਫੋਟੋ ਫੋਟੋ ਤੇਰੀ ਮੋਬਾਈਲ ਤੇ, ਮੈਂ ਤਾਂ ਘਰੇ ਜਾਂਦੀ ਆ। ਤੇ ਬਲਾਈ ਦਮ ਜਾ ਚੜਿਆ ਪਿਆ ਸੀ, ਬਗੀ ਜੇ ਜਾਂਦੀ ਸੀ ਦਵਾ ਦਵਾ।
ਹਾਂ, ਬਸ ਜੇ ਬਗੀ ਜਾਂਦੀ ਫਿਰ ਤਾਂ ਉਹਨੇ ਪੱਕੀ ਉਹਦੇ ਕੋਲੇ ਆ, ਫਿਰ ਤਾਂ ਚੋਰ ਆ ਪੱਕੀ।
ਹਾਂ ਤੁਸੀਂ ਉਹ ਐਂ ਕਰੀ, ਮੈਂ ਨਾ ਉਹਨਾਂ ਦੇ ਘਰੇ ਜਾ ਕੇ ਆਊਂ, ਘਰੇ ਜਾ ਕੇ ਪਤਾ ਲੱਗੂਗਾ ਵੀ ਭਲਾ ਇਹ ਕੀ ਕਰਦੀ ਹੈ ਗੱਲਾਂ ਫੋਨ ਤੇ, ਹਨਾ?
ਹੂੰ, ਅੱਛਾ ਠੀਕ ਹੈ ਤਾਈ, ਮੈਂ ਤੁਹਾਨੂੰ ਦੱਸਦਾ, ਚਿੱਟਾ ਫੋਨ ਹੈ, ਠੀਕ ਹੈ, ਮਗਰ ਉਹਦੇ ਮਗਰਲੇ ਚਿੱਟਾ ਪਾਸਾ ਹੈਗਾ, ਤੇ ਉਹਦਾ ਤੂੰ ਖਿਆਲ ਰੱਖੀ ਜਾਵਾਂ।
ਮੈਂ ਬਿੜਕ ਲਿਆ ਦੂੰ ਤੈਨੂੰ। ਹਾਂ ਹਾਂ ਹਾਂ, ਚੰਗਾ, ਮੈਂ ਪੂਰੀ ਬਿੜਕ ਰੱਖੂ।
ਇਹਦੇ ਮੈਨੂੰ ਐ ਦੱਸੋ, ਇਹਦੇ ਕੋਲ ਇਹ ਕਿਉਂ ਕੰਮ ਕਰਦੀ ਹੈ? ਇਹਦੇ ਕੋਲ ਐਡਾ ਵੱਡਾ ਫੋਨ ਤਾਂ ਆ ਹੀ ਨਹੀਂ ਸਕਦਾ ਇਹ।
ਕਹਿੰਦੀ ਮੇਰੇ ਕੋਲ ਤਾਂ 60-70 ਹਜ਼ਾਰ ਦਾ ਫੋਨ ਹੈਗਾ ਤਾਈ।
ਇਹਦੇ ਕੋਲ ਕਿੱਥੋਂ ਆ ਗਿਆ? ਉਹ ਆਪ ਤਾਂ ਇਹਦੇ ਘਰ ਵਾਲਾ ਤਾਂ ਆਪ ਵਿਹਲਾ ਰਹਿੰਦਾ, ਕੰਮ ਨਹੀਂ ਕਰਦਾ, ਲੈਣਾ ਨਹੀਂ ਦੇਣਾ ਨਹੀਂ ਉਹ।
ਹਾਂ 60। ਮੈਂ ਵੀ ਆਖਿਆ, ਮੈਂ ਕਿਹਾ ਲੈ ਦੇਖ ਲੈ, ਮੈਂ ਕਿਹਾ ਸਾਰਾ ਦਿਨ ਗਲੀਆਂ 'ਚ ਤੁਰੀ ਫਿਰਦੀ ਰਹਿੰਦੀ ਆ ਤੇ ਆਹ ਫੋਨ ਚੱਕ ਚੱਕ ਕੇ ਮੈਂ ਕਿਹਾ ਲੀਲ ਬੜੀ ਡਾਉਂਦੀ ਆ। ਮੈਂ ਕਿਹਾ ਜਿੰਨੇ ਨੰਗ ਓਨੇ ਢੰਗ, ਤੇ ਮੈਂ ਕਿਹਾ ਘਰੇ ਚੂਹੇ ਕਲੋਲਾਂ ਕਰਦੇ ਆ।
ਹੂੰ ਹੂੰ
ਮੈਂ ਤਾਂ ਆਪ ਕਹਿ ਕੇ ਗਈ ਆਂ, ਲੰਘ ਕੇ ਜਾਂਦੀ ਹੋਈ ਲਈ ਜਾਂਦੀ ਸੀ, ਉੱਥੇ ਚੱਡਾ ਮੋਬਾਈਲ ਸੀ।
ਹੂੰ ਹੂੰ
ਤੇ ਚੱਲ ਮੈਂ ਨਾ ਉਹਨਾਂ ਦੇ ਘਰੇ ਜਾ ਕੇ ਆਉਣੀ ਆ, ਫਿਰ ਤੈਨੂੰ ਦੱਸੂ ਸਮਾਰ ਕੇ।
ਫਿਰ ਦੱਸੀ ਤਾਈ, ਮੈਂ ਵੀ ਇੱਧਰ ਉੱਥੇ ਤੱਕ ਦੇਖ ਕੇ ਆਵਾਂਗੇ ਵੀ ਪੈੜ ਪੂੜ ਹੋਰ ਨਾ ਮਿਲ ਜੇ।
ਬਸ ਹੋਰ ਤੈਨੂੰ ਕੀ ਪੈੜ ਮਿਲਣੀ ਆ, ਮੈਂ ਤੈਨੂੰ ਪਤਾ ਲਿਆ ਨੂੰ ਤਾਂ ਉੱਗ ਸੁੱਗ ਕੱਢ ਦੂੰਗੀ ਤੇਰਾ ਮੋਬਾਈਲ ਦਾ।
ਚੱਲ ਮੈਂ ਪਰਮੀਤ ਨੂੰ ਦੱਸਦਾ ਫਿਰ।
ਆਹੋ, ਕਹੇ ਉਹ ਆਈ ਸੀ ਆਪਣੇ ਘਰੇ,
ਠੀਕ ਹੈ।
ਕੋਈ ਲੈ ਗਿਆ ਹੋਊ ਚੱਕ ਕੇ, ਗੋਲੀਆਂ ਖਾ ਕੇ ਕਮਲਾ ਸੌਂ ਗਿਆ ਨੀਂਦ ਵਾਲੀਆਂ। ਅੱਜ ਕੱਲ੍ਹ ਐਂ ਤੁਰੀਆਂ ਫਿਰਦੀਆਂ ਬੁੜੀਆਂ, ਚੋਰ ਤਾਂ ਹੱਥਾਂ ਚੋਂ ਖੋਹਦੇ ਫਿਰਦੇ ਆ।
ਅੱਧਾ ਤਾਂ ਫਿਕਰ ਘਟ ਗਿਆ, ਤਾਈ ਨੇ ਦੱਸਤਾ, ਕਹਿੰਦੀ ਵੀ ਐਂ ਕਰਕੇ ਵੀਰਪਾਲ ਨਾ ਲੈ ਗਈ ਹੋਵੇ। ਪਰਮੀਤ
ਹੈਗਾ ਫੋਨ?
ਫੋਨ ਕੀ, ਮੈਂ ਤੁਹਾਨੂੰ ਦੱਸਦਾ, ਤਾਈ ਮਿਲੀ ਸੀ ਮੈਨੂੰ, ਉਹ ਕਹਿੰਦੀ ਤੜਕੇ ਨਾ ਤੁਹਾਡੇ ਘਰੋਂ ਵੀਰਪਾਲ ਗਈ ਆ ਬਗੀ ਬਗੀ।
ਹਾਂ।
ਮੈਂ ਕਹਿੰਦੀ ਗਈ ਸੀ ਕਮਾਲੂ।
ਅੱਛਾ, ਵੀਰਪਾਲ ਕਦੋਂ ਆ ਗਈ ਆਪਣੇ ਘਰੇ?
ਹਾਂ, ਤੜਕੇ ਆਈ ਹੋਣੀ ਐ, ਤਾਈ ਨੂੰ ਪਤਾ ਲੱਗ ਗਿਆ। ਕਹਿੰਦੀ ਮੈਂ ਜਾ ਕੇ ਉਹਨਾਂ ਨੇ ਘਰੇ ਪਤਾ ਕਰਕੇ ਆਉਣੀ ਵੀ ਕੀ ਕਰੀ ਜਾਂਦੀ ਐ, ਤੇ ਆਪਣਾ ਫੋਨ ਤਾਂ ਮਿਲ ਜੂਗਾ, ਫਿਕਰ ਨਾ ਕਰ ਤੂੰ ਹੁਣ।
ਹੂੰ। ਅੱਛਾ, ਫਿਰ ਉਹ ਕਿਤੇ ਉਹੀ ਨਾ ਲੈ ਗਈ ਉਹ, ਫਿਰ ਉਹੀ ਲੈ ਕੇ ਗਈ ਚੱਕ ਕੇ।
ਹਾਂ ਹਾਂ, ਉਹ ਕਹਿੰਦੀ ਜੇ ਮੈਂ ਮਿਲੀ, ਮੈਂ ਉਹਨੂੰ ਆਖਿਆ ਫੋਨ ਦੀ ਫੋਟੋ ਖਿੱਚ ਦੇ, ਕਹਿੰਦੀ ਫੋਟੋ ਤਾਂ ਖਿੱਚੀ ਨਹੀਂ, ਅਕੇ ਮਹਿੰਗਾ ਫੋਨ ਹੈ ਇਹ ਤਾਂ 60-70 ਹਜ਼ਾਰ ਵਾਲਾ।
ਅੱਛਾ, ਦੇਖਿਆ ਫਿਰ ਤਾਂ ਤਾਈ ਨੇ ਆਪਣਾ ਫੋਨ ਉਹਦੇ ਕੋਲੇ।
ਹਾਂ ਹਾਂ ਹਾਂ, ਮੈਂ ਤਾਈ ਨੂੰ ਆਖਿਆ, ਮੈਂ ਕੰਮ ਤਾਂ ਕੋਈ ਕਰਦਾ ਨਹੀਂ ਉਹਨਾਂ ਦਾ, ਤੇ ਨਾ ਉਹਦੇ ਹਾਂ ਉਹ ਕਿੱਥੋਂ ਲਿਆਈ?
ਹਾਂ, ਉਹ ਕਿੱਥੋਂ ਲਿਆਈ iPhone?
ਤੇ ਮੈਂ ਕਿਹਾ ਚੋਰੀ ਪੱਕਾ ਹੀ ਉਹਨੇ ਕੀਤੀ ਹੈ।
ਚੱਲੀਏ ਆਪਾਂ ਮੈਂ ਘਰੇ ਉਹਨਾਂ ਦੇ।
ਕਿਹਦੇ ਤਾਈ ਭੇਜੀ ਆ। ਹੁਣ ਐਂ ਕਿਵੇਂ ਵਗ ਜਾਏਂਗੀ ਤੂੰ, ਆਪਣੀ ਗੱਲ ਪੈ ਜੀ ਉਹ ਵੀ ਤੁਸੀਂ ਮੇਰੇ ਸਰ ਫੋਨ ਲਾਉਣੇ ਹੋ।
ਤੇ ਫਿਰ ਆਪਣਾ ਫੋਨ ਆ ਉਹ ਤਾਂ ਉਹ ਰੱਖ ਹੀ ਨਹੀਂ ਸਕਦੀ ਗੀ।
ਕੋਈ ਗੱਲ ਨਹੀਂ, ਆਪਾਂ ਨੂੰ ਉਹ ਕਹਿੰਦਾ ਪਾਸਵਰਡ ਬਦਲ ਦੂ ਉਹਦਾ, ਸਾਰਾ ਕੁਛ ਉਹ ਬਦਲਿਆ ਨਹੀਂ ਜਾਂਦਾ iPhone ਦਾ।
ਹਾਂ, ਫਿਰ ਇਹੀ ਤਾਂ ਖਾਸੀਅਤ ਆ ਉਹਦੀ, ਚੱਕ ਕੇ ਤਾਂ ਉਹ ਲੈ ਗਈ, ਉਹਨੂੰ ਐਂ ਤਾਂ ਪਤਾ ਨਹੀਂ ਸੀਗਾ ਵੀ ਇਹ ਰੱਖ ਨਹੀਂ ਸਕਦੀ ਮੈਂ।
ਹਾਂ, ਲੈ ਗਈ। ਹਾਂ, ਉਹ ਤੇ ਆਪਣੀ ਆਈਡੀ ਭਰੀ ਹੋਈ ਹੈ ਸਾਰਾ ਕੁਛ।
ਹੁਣ ਤਾਂ ਆਖਿਆ ਵੀ ਮੈਨੂੰ ਤਾਂ ਬਣ ਗਈ ਗੱਲ ਹੈ ਵੀ।
ਹਾਂ, ਹੁਣ ਤਾਈ ਗਈ ਹੋਈ ਉਹਨਾਂ ਦੇ ਘਰੇ, ਉਦੋਂ ਬਾਅਦ ਆਪਾਂ ਨੂੰ ਪਤਾ ਲੱਗੂ ਵੀ ਕੀ ਬਣਦਾ।
ਮੈਨੂੰ ਤਾਂ ਗੁੱਸਾ ਚੜੀ ਜਾਂਦਾ ਹੁਣ। ਇੱਥੇ ਧਰ ਕੇ ਸੌਂ ਜਿਆ ਕਰੋ ਚੰਗਾ।
ਓ ਯਾਰ ਹੁਣ ਕਿਉਂ ਗੁੱਸਾ ਕਰਦੀ ਐ ਮੇਰੇ ਤੇ? ਹੁਣ ਤੈਨੂੰ ਫੋਨ ਮਿਲ ਜੂ, ਤਾਈ ਨੇ ਅੱਧਾ ਕੰਮ ਤਾਂ ਤਾਈ ਨੇ ਕਰਤਾ ਆਪਣਾ।
ਅਗਲੀ ਪਾਗਲ ਸਮਝ ਕੇ ਚੱਕ ਕੇ ਲੈ ਗਈ ਤੈਨੂੰ, ਉਦੋਂ ਪਾਗਲ ਉਹ ਆ ਜਿਹੜੀ ਹੁਣ ਪਤਾ ਲੱਗੂਗਾ ਰੱਖ ਵੀ ਨਹੀਂ ਸਕਦੀ ਉਹਨੂੰ। ਲੈ ਤਾਂ ਗਈ ਚੱਕ ਕੇ।
ਹਾਂ ਲੈ ਤਾਂ ਗਈ ਉਹ, ਉਹਨੂੰ ਐ ਤਾਂ ਪਤਾ ਨਹੀਂ ਵੀ iPhone ਦੂਜਾ ਤਾਂ ਆਪਣਾ ਚੱਲ ਹੋ ਜਾਂਦਾ ਫੋਨ ਦਾ ਅਦਲਾ ਬਦਲਾ, ਇਹਦਾ ਨਾ ਹਰੇਕ ਤੋਂ ਹੋਵੇ।
ਨਾ ਹੀ ਨਹੀਂ ਹੁੰਦਾ ਕਿਸੇ ਤੋਂ। ਚੱਲ ਇੰਨਾ ਤਾਂ ਸ਼ੁਕਰ ਆ, ਪਤਾ ਤਾਂ ਲੱਗ ਗਿਆ ਆਪਾਂ ਨੂੰ।
ਹਾਂ ਤਾਈ ਗਈ ਆ, ਗਈ ਗਈ, ਮੈਂ ਭੇਜਤੀ, ਮੈਂ ਤੂੰ ਲਿਆ ਕੇ ਦੇ ਹੈ ਹੁਣ ਆਪ ਨੂੰ ਦੱਸਣ ਆਊਗੀ ਇੱਥੇ।
ਹੁਣ ਤਾਈ ਜਾਂਦੀ ਆ ਉਹਨਾਂ ਦੇ ਘਰੇ? ਆਪਣੇ ਘਰੇ ਆਊਗੀ ਹੁਣ? ਆਪਣੇ ਘਰੇ ਬਸ ਫਿਰ ਹੁਣ ਤੂੰ ਬਹਿ ਜਾ, ਹੋਰ ਕਿਧਰੇ ਜਾਇਆ ਜੂਆ ਨਾ ਬਾਈ, ਜਿੰਨਾ ਚਿਰ ਫੋਨ ਨਹੀਂ ਹੱਥ ਚ ਆਉਂਦਾ।
ਠੀਕ ਹੈ, ਨਾ ਨਾ ਕੋਈ ਗੱਲ।
ਘਰੋਂ ਬਾਹਰ ਨਹੀਂ ਜਾਣਾ ਉਹਨਾਂ ਚਿਰ। ਪਤਾ ਜਾਨ ਮੁੱਠੀ ਚ ਆਈ ਪਈ ਸੀ ਮੇਰੀ ਤਾਂ, ਚੱਲ ਇੰਨੀ ਕੁ ਤਾਂ ਸੂਹ ਲੱਗੀ।
ਹਾਂ ਸੂਹ ਤਾਂ ਦੇ ਗਈ ਉਹ ਤਾਈ, ਕਹਿੰਦੀ ਮੇਰੇ ਨਾਲ ਜਦੋਂ ਅਸੀਂ ਦੋ ਟੱਪੀ ਹੈਗੀ ਇੱਕ ਲੱਤ ਪੂਰੀ ਤੇਜ਼ ਗਈ ਹੈ, ਕਹਿੰਦਾ ਦਮ ਚੜਾ ਪਿਆ ਸੀ ਉਹਦਾ।
ਆ ਫੋਨ ਫਾਨ ਲਾ ਕੇ ਨੀ ਦੇਖਿਆ ਪਤਾ ਚੱਲਦਾ ਕਿ ਬੰਦ ਹੈ।
ਫੋਨ ਕਿ ਤੂੰ ਕੀ ਲੈਣਾਗਾ, ਤੂੰ ਕਹਿੰਦਾ ਪਹਿਲਾਂ ਉਹ ਕਰ ਲਈਏ। ਹੁਣ ਤਾਈ ਨੂੰ ਭੇਜਤਾ ਤੂੰ, ਹੁਣ ਐ ਕਿਹੜਾ ਹਾਲਾ ਤੈਨੂੰ ਸਿਮ ਕੱਢਤਾ ਹੁਣ ਇੰਨੀ ਚਿਰ ਚ ਤਾਂ।
ਦੇਖ ਲਾ ਨੀ ਇੱਥੋਂ ਚੱਕ ਕੇ ਮੁੜ ਗਈ ਹੈ।
3 ਘੰਟੇ ਹੋ ਗਏ, 4 ਘੰਟੇ ਉਸ ਗੱਲਾਂ ਨੂੰ।
ਆਹੋ ਆਈ ਤਾਂ ਉਹ ਮੇਰੇ ਕੋਲੇ ਹੋਊਗੀ, ਇੱਥੇ ਫੋਨ ਦੇਖ ਲਿਆ ਹੋਊਗਾ। ਫੋਨ ਉਹਦਾ ਤਾਂ ਬੱਲਾ ਦਾ ਖਰਾਬ ਖਰੂਬ ਹੀ ਸੀ ਕਿੱਦੇ ਦਾ।
ਹਾਂ
ਐਂ ਵੀ ਚੱਕੇ ਤੋਂ ਸਰ ਜੂ ਹੈ।
ਹਾਂ।
ਦੇਖ ਲੈ ਕੰਮ ਦੇ ਹੱਥ ਨਹੀਂ ਲਾਉਣਾਗਾ।
ਫੋਨ ਚੱਕ ਤਾਂ ਮੈਂ ਲੈ ਆਈ, ਆਹ ਤਾਂ ਨਾ ਖੁੱਲਦਾ ਇਹਦਾ ਲੌਕ ਜਾਂ ਨਾ ਵਾਸਤਾ, ਆਹ ਸਿਆਪਾ ਖਾਨਾ। ਆਹ ਤਾਂ ਹੀ ਕਿਤੇ ਇੰਨੇ ਮਹਿੰਗੇ ਮਹਿੰਗੇ ਫੋਨ ਤਾਂ ਨਹੀਂ, ਇਹ ਤਾਂ ਨਾ ਮੈਨੂੰ ਲੌਕ ਦਾ ਪਤਾ ਲੱਗਦਾ। ਕੀ ਫਾਇਦਾ ਹੋਇਆ ਮੈਨੂੰ ਚੱਕ ਕੇ ਲਿਆਉਂਦਾ? ਮੈਨੂੰ ਤਾਂ ਇਹ ਸੀਗਾ ਵੀ ਚੱਲ ਚਾਰ ਪੈਸੇ ਬਚ ਜਾਣਗੇ। ਸਮਝ ਨਹੀਂ ਆਉਂਦੀ ਹੁਣ ਕਿਹਨੂੰ ਦਿਖਾਵਾਂ ਇਹ। ਜੇ ਤਾਂ ਹੁਣ ਮੈਂ ਸ਼ਹਿਰ ਵਗ ਗਈ ਤਾਂ ਔਖਾ ਹੋ ਜਾਊਗਾ, ਅਗਲਾ ਖਾਨੀ ਖੋਲੂਗਾ ਖਾਨੀ ਨਾ। ਇਹਦੀਆਂ ਤਾਂ ਮੱਚੜੀਆਂ ਆਈਡੀਆਂ ਵੀ ਤਾਂ ਬਾਹਲੀਆਂ ਔਖੀਆਂ ਹੁੰਦੀਆਂ ਨੇ। ਲੈ ਚੱਲ ਊਂ ਆ ਵਧੀਆ ਤਾਂ ਇੱਥੇ ਆ ਗਿਆ ਸੀ ਫੋਨ ਮੈਨੂੰ।
ਕੀ ਥਿਆ ਗਿਆ ਕੁੜੇ?
ਤਾਈ ਕੁਛ ਨਹੀਂ ਆ ਗਿਆ, ਤੂੰ ਕਿਵੇਂ?
ਹਾਂ, ਮੈਂ ਤਾਂ ਤੁਹਾਡੇ ਅਮਰੂਦ ਤੋੜਨ ਆਈ ਸੀਗੀ, ਮੈਂ ਕਿਹਾ ਚਾਰ ਕੁ ਅਮਰੂਦ ਹੀ ਲੈ ਆਵੇਂ, ਤਾਂ ਤੋਤੇ ਨਹੀਂ ਖਾਦੇ ਪਏ ਆ।
ਲੈ ਅਮਰੂਦ ਤੋੜਨੇ ਹੈ? ਹੋਰ ਹੁਣ ਤਾਈ ਕਿੱਥੇ ਅਮਰੂਦ ਆ, ਤੈਨੂੰ ਪਤਾ ਤਾਂ ਹੈਗਾ ਤੋਤੇ ਹੀ ਖਾ ਜਾਂਦੇ ਆਗੇ, ਨਿਗਾਹ ਰਹਿੰਦੀ ਨੀ ਇੱਧਰ।
ਹਾਂ, ਨਾ ਤੂੰ ਕੀ ਬੋਲੀ ਜਾਂਦੀ ਸੀ ਕਿ ਵਧੀਆ ਥਿਆ ਗਿਆ, ਏਡੀਆਂ ਨੀ ਖੁੱਲਦੀਆਂ ਏਡੀਆਂ, ਕੀ ਹੋ ਗਿਆ?
ਲੈ ਤਾਈ ਤੂੰ ਤਾਂ ਸਾਰਾ ਦਿਨ ਕਨਸੋਹਾਂ ਹੀ ਲੈਂਦੀ ਰਹਿੰਦੀ ਆ।
ਪਤਾ ਨੀ ਮੈਂ ਕੀ ਥਿਆ ਗਿਆ ਵੀਰਪਾਲ ਨੂੰ ਤਾਂ ਇਹ ਜਿਹਾ।
ਮੈਨੂੰ ਕਿਹੜਾ ਸੋਨਾ ਥਿਆ ਗਿਆ, ਊਂ ਬਸ ਤੂੰ ਤਾਂ।
ਹਾਂ, ਅੱਛਾ ਅੱਛਾ,
ਹਾਂ ਹੋਰ ਕਿੱਧਰੋਂ ਆਈ ਸੀ?
ਬਸ ਆਈ ਤੇਰੇ ਤਾਂ ਹੀ ਆ ਗਈ ਇੱਧਰ। ਮੈਂ ਕਿਹਾ ਅਮਰੂਦ ਸਾਡੇ ਜਵਾਕ ਮੰਗੀ ਜਾਂਦੇ ਸੀ ਤੇ ਕਿ ਬੇਬੇ ਉਹਨਾਂ ਦੇ ਅਮਰੂਦ ਲਿਆ ਵੀਰਪਾਲ ਕਿਉਂ, ਮੈਂ ਕਿਹਾ ਜੇ ਪੰਜ ਚਾਰ ਥੇ ਆ ਗਏ।
ਅੱਛਾ, ਅਮਰੂਦ ਕਿੱਥੇ ਆ? ਅਮਰੂਦ ਤਾਂ ਤੈਨੂੰ ਪਤਾ ਤਾਂ ਹੈਗਾ ਤੋਤੇ ਨਹੀਂ ਛੱਡਦੇ ਹੈਗੇ, ਕੱਚੇ ਆ ਗਏ ਅਮਰੂਦ।
ਮਾੜੀ ਮਾੜੀ ਰਾਖੀ ਰੱਖ ਲਿਆ ਕਰ ਇਹਨਾਂ ਦੀ।
ਲੈ ਹੁਣ ਤਾਂ ਹੀ ਤਾਂ ਬੈਠੀ ਆ ਇੱਥੇ ਤਾਈ।
ਆ ਤੋਤਿਆਂ ਦੀ ਮਰਜ਼ੀ, ਫੇਰ ਤਾਂ ਵੀ ਖਾ ਜਾਂਦੇ, ਤੇ ਇੱਥੋਂ ਕਿਹੜੀ ਰਾਖੀ ਰਹਿੰਦੀ ਐ।
ਹੋਰ ਹੁਣ ਨਹੀਂ ਤੋਤੇ ਤਾਂ ਜਿਹੜੇ ਖਾਂਦੇ ਆ ਖਾਂਦੇ ਆ, ਇੱਥੇ ਤਾਂ ਲੋਕ ਹੀ ਨਹੀਂ ਛੱਡਦੇ।
ਹਾਂ, ਲੋਕ ਤਾਂ ਕੌਣ ਆਉਂਦਾ ਭੈਣੇ, ਮੈਂ ਤਾਂ ਆਹ ਦੇਖ ਤੋਤਿਆਂ ਦਾ ਜੂਠਾ ਤੋੜਿਆ।
ਲੈ ਤਾਈ ਤੈਨੂੰ ਥੋੜੀ ਕਹਿਣੀ ਆ, ਤੂੰ ਤਾਂ ਐਵੇਂ ਗੁੱਸਾ ਕਰ ਗਈ। ਹੋਰ ਬਥੇਰੇ ਨੇ ਆ ਗਵਾਂਢ ਮੱਥਾ, ਤੈਨੂੰ ਪਤਾ ਤਾਂ ਹੈਗਾ।
ਕੀ ਐ? ਮੈਂ ਕਿਹਾ ਅੱਛਾ ਅੱਛਾ, ਹੋਰ ਤੇ ਸਾਡੀ ਬੁੜੀ ਨੂੰ ਬਿਠਾ ਲਿਆ ਕਰ, ਬੇਲੀ ਤਾਂ ਹੈ ਉਹ।
ਹਾਂ ਬੁੜੀ ਕਿੱਥੇ ਆ, ਉਹ ਤਾਂ ਜਿੱਲੋ ਚ ਹੀ ਨਹੀਂ ਨਿਕਲਦੀ ਹੈਗੀ।
ਅੱਛਾ,
ਠੰਡ ਠੰਡ ਦਾ ਮਹੀਨਾ ਤਾਂ ਜਮਾਂ ਨੀ ਦੇਖਦੀ, ਜਮਾਂ ਨੀ ਨਿਕਲਦੀ। ਹਾਂ ਜਦੋਂ ਕਿਤੇ ਜਾਣਾ ਹੋਵੇ ਉਦੋਂ ਮਿੰਟ ਮਾਰਦੀ ਆ ਸਾਲ ਤੇ ਉਹਦੀ ਚੱਕ ਕੇ ਬੈਗ ਤੁਰ ਜਾਂਦੀ ਆ।
ਹਾਂ, ਨਹੀਂ ਉਹਨੂੰ ਤਾਂ ਠੰਡ ਹੀ ਲੱਗਦੀ, ਤੁਹਾਡੀ ਬੁੜੀ ਨੂੰ ਤਾਂ ਰਜਾਈ ਲੈ ਕੇ ਕਿੱਧਰੋਂ ਬਹਿ ਗਈ ਉਹ ਤਾਂ, ਇੰਨੇ ਤਾਂ ਮੇਥੇ ਖਾਂਦੀ ਆ ਲਾ ਲਾ।
ਬਸ ਕਿਹੜੇ ਮੇਥੇ ਖਾਂਦੀ ਆ, ਹੋਰ ਦੱਸ ਤਾਈ।
ਰਲਾ ਤੇ ਮੈਂ ਇੱਥੇ ਤੁਹਾਡੀ ਬੁੜੀ ਨੂੰ?
ਨਾ ਲੈ, ਹੋਰ ਨਾ ਮੇਥੇ ਰਲਾ ਤੇ ਹਜੇ ਕੀ ਆ ਦੱਸ।
ਕਿ ਡਾਂਗਾਂ ਦੇ ਰਲਾ ਤੇ?
ਨਾ ਨਾ, ਕਾਸੇ ਦੇ ਨੀ ਰਲਾਈ ਮੈਂ।
ਹਾਂ।
ਤੈਨੂੰ ਕੀ ਲੱਗਦਾ ਤਾਈ ਵੀ ਮੈਂ ਐਂ ਬੋਲਦੀ ਆ ਉਹਦੀ ਸੱਸ ਨੂੰ?
ਕੀ ਆ, ਮੈਂ ਕਿਹਾ ਭੈਣੇ ਅੱਜ ਕੱਲ ਨੂੰਹਾਂ ਇਹ ਜਗ੍ਹਾ ਵੀ ਹੈਗੀਆਂ, ਡਾਂਗਾਂ ਦੇ ਮੇਥੇ ਵੀ ਰਲਾ ਦਿੰਦੀਆਂ ਹੁੰਦੀਆਂ।
ਨਾ ਨਾ, ਲੈ ਪਾਗਲ ਥੋੜੀਆਂ, ਛਿੱਤਰ ਥੋੜੀ ਖਾਣੇ ਆ, ਉਦੋਂ ਦੁੱਗਣੀਆਂ ਮੇਰੇ ਪੈ ਜਾਣਗੀਆਂ।
ਅੱਛਾ, ਫਿਰ ਤਾਂ ਤੂੰ ਬੜਾ ਮੰਨਦੀ ਆ ਸੱਸ ਦਾ ਹੈ।
ਹਾਂ। ਹੋਰ ਡਰ ਵੀ ਤਾਂ ਲੱਗਦਾ ਹੀ ਆ।
ਇਹਨਾਂ ਮੈਂ ਕਿਹਾ ਵਿਚਾਰਿਆਂ ਦਾ ਫੋਨ ਹੀ ਗਵਾਚ ਗਿਆ।
ਹਾਂ ਤਾਈ ਲੈ, ਹੁਣ ਐ ਕੀ ਪਤਾ ਲੱਗਦਾ ਕਿਹੜਾ ਲੈ ਗਿਆ ਹਨਾ, ਕਿਹੜਾ ਨਾ ਲੈ ਗਿਆ। ਅੱਜ ਕੱਲ ਭਾਈ ਚੋਰੀਆਂ ਚੋਰੀਆਂ ਵੀ ਤਾਂ ਬਾਹਲੀਆਂ ਹੁੰਦੀਆਂ, ਗੇਟ ਗੂਟ ਲਾ ਕੇ ਅਗਲੇ ਨੂੰ ਬੈਠਣਾ ਚਾਹੀਦਾ, ਉੱਤੋਂ ਚੌਰਸ ਪੱਟ ਕਰਕੇ ਬਹਿ ਜਾਂਦੇ ਆ।
ਨਹੀਂ, ਹੁਣ ਤਾਂ ਬਾਕੀ ਸਿਰੇ ਬਸ ਫੋਨ ਦੀ ਚੋਰੀ ਤਾਂ ਵੱਧ ਹੁੰਦੀ ਆ, ਹੋਰ ਭਾਵੇਂ ਕਾਸੇ ਦੀ ਨਾ ਹੋਵੇ।
ਹੋਰ ਕੀ, ਹੋਰ ਕੀ ਆ।
ਉਹਨਾਂ ਦਾ ਵਿਚਾਰਿਆਂ ਨੇ ਮਸਾਂ ਲੈਤਾ ਹੋਊਗਾ ਕੁੜੇ, ਢਿੱਡ ਪੇਟ ਬੰਨ ਕੇ।
ਹਾਂ, ਫੋਨ ਤਾਂ ਉਹਨਾਂ ਦਾ ਬਲਾ ਹੀ ਮਹਿੰਗਾ ਸੀਗਾ।
ਅੱਛਾ, ਮੈਂ ਤਾਂ ਦੇਖਿਆ ਵੀ ਨਹੀਂ ਹੈਗਾ।
ਹਾਂ, ਮੈਂ ਦੇਖਿਆ ਬਾਈ ਹੁਣ। ਚਲੋ ਮੈਂ ਦੇਖਿਆ ਐਪਲ ਦਾ ਫੋਨ ਆ ਉਹਨਾਂ ਕੋਲ।
ਅੱਛਾ।
ਹਾਂ, ਵਧੀਆ ਸੀਗਾ ਫੋਨ ਤਾਂ, ਪਰ ਐ ਆਪਾਂ ਨੂੰ ਕੀ ਪਤਾ ਤਾਈ, ਆਪਾਂ ਤਾਂ ਜਾਂਦੇ ਨੀ ਆਉਂਦੇ ਨੀ, ਤੈਨੂੰ ਪਤਾ ਤਾਂ ਹੈਗਾ। ਕੰਮ ਮਤਲਬ ਜਾਇਆ ਜਾਂਦਾ, ਊਂ ਤਾਂ ਕਿਸੇ ਕੋਲੇ ਟਾਈਮ ਹੀ ਨਹੀਂ।
ਆਹੋ ਭਾਈ ਹੁਣ। ਹਾਂ, ਕੋਈ ਲੰਘਦਾ ਟੱਪਦਾ ਵੜ ਗਿਆ ਉਹ ਮਨਜੀਤ ਕੋਲੇ ਪੈ ਪੂਏ ਤੇ ਜਾਂ ਆਪਾਂ ਮੰਜੇ ਤੇ ਸਿੱਟ ਦਿੰਦੇ ਆ ਹੁਣ ਤਾਂ ਲੋਕ ਫੋਨਾਂ ਨੂੰ, ਐ ਸਾਂਭ ਕੇ ਤਾਂ ਰੱਖਦੇ ਨਹੀਂ ਹੈਗੇ।
ਹਾਂ, ਹੋਰ ਕੀ ਆ।
ਹੁਣ ਅੱਜ ਕੱਲ ਦੇ ਜਿੱਥੇ ਪਿਆ ਪਿਆ ਫੋਨ, ਜਦੋਂ ਆ ਗਿਆ ਤੱਕ ਕਿ ਕਿਹਦਾ ਫੋਨ ਆ ਗਿਆ ਜਾਂ ਵੱਜੀ ਜਾਊ, ਚੱਕਦੇ ਹੀ ਨਹੀਂ ਅਗਲਾ, ਹਨਾ।
ਹੋਰ ਹੋਰ ਕੀ ਆ। ਮੈਂ ਤਾਂ ਆਪ ਲਈ ਸੀ ਨਵਾਂ ਫੋਨ ਤਾਈ।
ਲਿਆਈ ਤੂੰ?
ਹਾਂ।
ਅੱਛਾ, ਆਹ ਉਹਦਾ ਫੋਨ ਹੀ ਲਈ ਫਿਰਦੀ ਸੀ, ਇਹੋ ਜਿਹਾ ਲਿਆਈ ਹੈ।
ਹੋਰ।
ਸੋਹਣਾ ਕੁੜੇ ਫੋਨ ਤਾਂ ਤੇਰਾ।
ਸੋਹਣਾ।
ਹਾਂ, ਕਿੰਨੇ ਦਾ ਲਈ ਹੈ?
ਬਸ ਲਿਆਈ ਤਾਂ ਥੋੜੇ ਜਿਹੇ ਪੈਸਿਆਂ ਦਾ, ਪੈਸੇ ਤਾਂ ਤੂੰ ਪੁੱਛ ਹੀ ਨਾ।
ਉਹਦਾ iPhone ਮੰਗੂ ਹੀ, iPhone ਹੀ ਹੈ। ਇਹੋ ਜਿਹਾ ਹੀ ਹੁੰਦਾ iPhone?
ਹਾਂ, iPhone ਹੀ ਲੈ ਕੇ ਆਈ ਆ।
ਅੱਛਾ, iPhone ਹੀ ਲੈ ਕੇ ਆਏ।
ਪਹਿਲਾਂ ਮੇਰੇ ਕੋਲ ਦੂਜਾ ਸੀ, iPhone ਹੀ ਲੈ ਕੇ ਆਈ ਆ ਹੁਣ ਤਾਂ ਮੈਂ।
ਅੱਛਾ, ਮਾਨਸਾ ਤੋਂ?
ਮਾਨਸਾ ਤੋਂ ਤਾਂ ਕਿੱਥੇ, ਇਧਰੋਂ ਲੈ ਕੇ ਆਈ ਆ ਤਲਵੰਡੀ ਤੋਂ।
ਹਾਂ, ਤਲਵੰਡੀ ਤੋਂ।
ਹਾਂ।
ਚੱਲ ਕੁੜੇ ਵਧੀਆ ਹੈਗਾ ਉਹ ਲੈ ਜਾ।
ਚੱਲ ਕੁੜੇ, ਐਵੇਂ ਨਾ ਹੁਣ ਕਿਸੇ ਨੂੰ ਦੱਸਦੀ, ਮੇਰੇ ਫੋਨ ਤੇ ਤਾਂ ਪਹਿਲਾਂ ਵੀ ਲਿਆਂਦਾ ਸੀ, ਨਜ਼ਰ ਲੱਗ ਗਈ ਸੀ। ਹੁਣ ਇਹ ਨਾ ਹੋਵੇ ਕਿਤੇ ਤੂੰ ਦੱਸ ਦੇ ਕਿਸੇ ਨੂੰ ਵੀ ਭਾਈ ਵੀਰਪਾਲ ਫੋਨ ਲਈ, ਮੈਂ ਤਾਂ ਕਿਸੇ ਨੂੰ ਨਹੀਂ ਦੱਸਦੀ, ਮੈਂ ਤਾਂ ਇਹਨੂੰ ਸਾਂਭ ਸਾਂਭ ਕੇ ਰੱਖੂ।
ਲੈ ਵੀਰਪਾਲ, ਇਹੋ ਜਿਹੇ ਫੋਨ ਲੱਖਾਂ ਹੀ ਲਈ ਫਿਰਦੇ ਹੈਗੇ, ਮੈਂ ਕਾਹਦਾ ਦੱਸਣਾ।
ਮੇਰਾ ਤਾਂ ਅੱਗੇ ਟੁੱਟ ਗਿਆ ਫੋਨ। ਲਈ ਤਾਂ ਫਿਰਦੇ ਆ ਫੇਰ ਵੀ।
ਦੋ ਦੋ ਲਈ ਫਿਰਦੇ ਆ ਲੋਕ, ਇੱਕ ਛੱਡ।
ਹਾਂ, ਨਜ਼ਰ ਲੱਗ ਜਾਂਦੀ ਆ ਤਾਈ।
ਅੱਛਾ, ਮੈਂ ਤਾਂ ਕਦੇ ਗੱਗੋ ਹੀ ਨੀ ਕਰਿਆ ਵੀ ਨਜ਼ਰ ਵੀ ਲੱਗ ਜਾਂਦੀ ਸੀ ਫੋਨ ਨੂੰ, ਕਿਹੜਾ ਮੈਸ ਹੈਗੀ।
ਹਾਂ। ਚੱਲ ਤੂੰ ਕਿਹੜਾ ਕਿਸੇ ਕੋਲੇ ਗੱਲਾਂ ਕਰਨੀਆਂ ਤਾਈ, ਤੈਨੂੰ ਤਾਂ ਕੀ ਟੈਨਸ਼ਨ।
ਨਹੀਂ, ਇਹ ਕਿਹੜਾ ਮੈਸ ਆ ਵੀ ਦੁੱਧ ਦੀ ਬਾਲਟੀ ਭਰਦੀ ਆ ਵੀ ਤਾਂ ਨਜ਼ਰ ਲੱਗ ਜੂ। ਦੁੱਧ ਪੁੱਤ ਨੂੰ ਨਜ਼ਰ ਲੱਗਦੀ ਹੁੰਦੀ ਆ, ਫੋਨਾਂ ਨੂੰ ਲੋਹੇ ਨੂੰ ਕੀ ਨਜ਼ਰ ਲੱਗਦੀ ਆ?
ਚੱਲ ਚੰਗਾ,
ਬੱਸ ਕਰ ਜਾਨੀ ਵੀਰਪਾਲ, ਮੈਂ ਤਾਂ ਜਾਨੀ ਆ ਭੈਣੇ।
ਨੀ ਵਗ ਜਾ ਭੈਣੇ, ਇਹ ਉਦੋਂ ਕਣਸੋਹਾਂ ਲੈਂਦੀ ਰਹਿੰਦੀ ਆ ਸਾਰਾ ਦਿਨ। ਇਹ ਤਾਂ ਹੀ ਆ ਬਸ, ਇਧਰੋਂ ਆ ਜਾਂਦੀ ਆ, ਇਧਰੋਂ ਸੁਣ ਕੇ ਉਧਰ ਦੱਸ ਦਿੰਦੀ ਆ, ਉਧਰੋਂ ਦੱਸ ਕੇ। ਕੁੜੇ ਊਂ ਇੱਕ ਗੱਲ ਤਾਂ ਹੈਗੀ ਆ, ਹੁਣ ਮੈਂ ਤਾਂ ਐਵੇਂ ਹੀ ਇਹਨੂੰ ਦਿਖਾਤਾ ਫੋਨ। ਤਾਈ ਤਾਂ ਬਾਹਲੀ ਭੈੜੀ ਆ, ਇਹਨੂੰ ਤਾਂ ਚੁਗਲੀ ਕਰਨ ਦੀ ਵੀ ਆਦਤ ਆ। ਲੈ ਜੇ ਮੱਚੜਾ ਕਿਤੇ ਜਾ ਕੇ ਉਹਨਾਂ ਨੂੰ ਮਨਜੀਤ ਉਹਨਾਂ ਨੂੰ ਦੱਸਤਾ ਤੇ ਇਹ ਨਾ ਹੋਵੇ ਕੁੜੇ ਮੇਰਾ ਜਲੂਸ ਹੀ ਕੱਢ ਦੇਣ। ਨਾ ਐਂ ਕਰਦੀ ਆ, ਇਹਨੂੰ ਲੁਕੋ ਦਿੰਦੀ ਆ। ਹੁਣ ਮੈਂ ਕਿਹੜਾ ਮੰਨੂਗੀ, ਮੈਂ ਕਹਿ ਦੂੰਗੀ ਲੈ ਕਿਹੜਾ ਕੰਜਰ ਕਹਿੰਦਾ ਵੀ ਮੇਰੇ ਕੋਲੇ ਫੋਨ ਆ, ਮੈਂ ਤਾਂ ਫੋਨ ਹੀ ਨਹੀਂ ਲਿਆਂਦਾ, ਮੈਂ ਤਾਂ ਟੁੱਟਿਆ ਵਾ ਫੋਨ ਲਈ ਫਿਰਦੀ ਆ। ਪੈਰਾਂ ਤੇ ਪਾਣੀ ਫਿਰ ਮੈਂ ਵੀ ਨਹੀਂ ਪੈਣ ਦਿੰਦੀ, ਭੱਜ ਲੈ ਜਿੱਥੇ ਭੱਜਦੀ ਆ। ਲੈ ਹੋ ਜਾਂਦੀ ਆ। ਮੈਨੂੰ ਤਾਂ ਲੱਗਦਾ ਹੁਣ ਉਹਨਾਂ ਦੇ ਘਰੇ ਹੀ ਜਾਊਗੀ, ਏਦੂ ਪਹਿਲਾਂ ਕੋਈ ਆ ਜੇ ਉਹਨਾਂ ਦਾ ਤੇ ਫੋਨ ਚੱਕ ਕੇ ਲੁਕੋ ਹੀ ਦਿੰਨੀ ਆ। ਚੱਲ।
ਲੈ ਫੋਨ ਦਾ ਤਾਂ ਲੈ ਪੱਕਾ ਪਤਾ ਲੱਗ ਗਿਆ। ਕਹੀ ਜਾਵੇ ਨਾ ਵੀਰਪਾਲ ਆਖੇ ਮੈਂ ਤਾਂ ਚੱਕ ਕੇ ਲਿਆਈ ਐ, ਮੈਂ ਤਾਂ ਇਹ ਤਾਂ ਉਹ ਹੀ ਨਹੀਂ ਖੁੱਲਦਾ, ਲੌਕ ਹੀ ਨਹੀਂ ਖੁੱਲਦਾ। ਫੋਨ ਪੱਕਾ ਇਹਨਾਂ ਦਾ ਮਨਜੀਤ ਕਾ ਵੀਰਪਾਲ ਚੱਕ ਕੇ ਲਗਈ ਆ। ਉਹਨਾਂ ਨੂੰ ਦੱਸਦੀ ਐ, ਬਾਕੀ ਉਹਨਾਂ ਨੂੰ ਕਹੂੰ ਵੀ ਤੁਹਾਡਾ ਲੱਖ ਰੁਪਏ ਦਾ ਫੋਨ ਸੀ ਨਾ, ਮੈਨੂੰ ਵੀ ਦਿਓ 5-4 ਹਜ਼ਾਰ ਰੁਪਈਆ। ਭਾਈ ਮੈਂ ਤੁਹਾਨੂੰ ਫੋਨ ਦੱਸਿਆ ਹੈਗਾ ਵੀ ਇੱਥੇ ਆ ਗਿਆ ਤੁਹਾਡਾ, ਆ ਜਾ ਚੱਲ ਬਾਇਆ। ਲੈ ਉਹਨਾਂ ਨੂੰ ਕਹਿਣੀ ਪਹਿਲਾਂ ਤਾਂ ਮੈਨੂੰ ਦਿਓ ਚਾਹ ਕਰਕੇ, ਲੈ ਲਿਓ ਬਰਫੀ ਦਾ ਡੱਬਾ, ਫੋਨ ਤੁਹਾਡਾ ਇੱਥੇ ਆ ਗਿਆ ਤੇ ਫੇਰ ਮੈਂ ਤੁਹਾਨੂੰ ਦੱਸੂਗੀ, ਤੁਹਾਡੇ ਨਾਲ ਚੱਲੂ ਫੇਰ। ਬਰਫੀ ਬੁਰਫੀ ਤਾਂ ਬਥੇਰਾ ਖਵਾ ਦੇਣਗੇ, ਲਿਆਉਣਗੇ ਇਹ। ਮੈਂ ਆਖੂ ਚਾਹ ਬਣਾ ਲਓ ਵਧੀਆ ਜੀ, ਜੇ ਕੋਈ ਕੰਡੇ ਜੇ ਚ ਹੋ ਕੇ ਵੀਰਪਾਲ ਨਾਲ ਪੂਰਾ ਲੜ ਕੇ ਲਿਆਉਣਾ ਪਊ ਮੋਬਾਈਲ, ਐ ਨਹੀਂ ਦਿੰਦੀ ਪੋਲੇ ਪੈਰੀ ਵੀਰਪਾਲ ਮੋਬਾਈਲ, ਪੂਰੀ ਲੜਾਈ ਕਰਨੀ ਪਊ ਉਹਦੇ ਨਾਲ, ਫੇਰ ਤੁਹਾਡਾ ਮੋਬਾਈਲ ਲੱਭੂਗਾ। ਦੱਸਾਂ ਉਹਨਾਂ ਨੂੰ ਜਾ ਕੇ, ਦਬ ਦਬ ਤੇ ਚਾਅ ਚੜਿਆ ਪਿਆ ਵੀ ਮੋਬਾਈਲ ਤੁਹਾਡਾ ਇੱਥੇ ਆ ਗਿਆ।
ਮੈਨੂੰ ਤਾਂ ਬੜਾ ਚੁਬਲੀ ਲੱਗੀ ਪਈ ਆ।
ਓਏ ਆ ਜੋ ਐ ਥੋੜੀ ਆ ਵੀ ਅਗਲੇ ਨੂੰ ਜਾ ਕੇ ਕਹੇ ਵੀ ਮੈਨੂੰ ਫੋਨ ਦੇ ਉਹਨਾਂ ਦਾ।
ਐ ਨੀ ਪਤਾ ਤਾਈ ਆਪਦੇ ਘਰੇ ਬਾਗੀ ਹੋਵੇ, ਗਈ ਨਾ ਹੋਵੇ ਉਹਨਾਂ ਦੇ ਘਰੇ।
ਨਹੀਂ ਜਾਊਗੀ, ਲੈ ਐ ਥੋੜੀ ਕਹਿ ਕੇ ਵਿਸ਼ਵਾਸ ਆ ਉਹ ਤੇ ਮੈਨੂੰ ਪੂਰਾ।
ਮੈਨੂੰ ਤਾਂ 10 ਮਿੰਟ ਹੋ ਗਏ ਡਿੱਕੀ ਜਾਂਦੀ ਨੂੰ।
10 ਮਿੰਟ ਆਉਂਦੀ ਹੋਊਗੀ ਕੋਈ ਇੰਨਾ ਨਾ ਲੈ ਆ ਗਈ।
ਤੇ ਆ ਗਈ।
ਹੋਰ ਭਾਈ ਬੈਠੇ ਦਿੱਤਾ ਤਿਆਰ ਬਿਆਰ ਹੋਏ ਹੈ ਵੀ ਮੋਬਾਈਲ ਚੱਕ ਕੇ ਮੁੜਨੀ ਹੈ, ਹੈਂ?
ਤੇ ਹੋਰ ਕੀ ਬਣਿਆ?
ਹਾਂ, ਪਹਿਲਾਂ ਤਾਂ ਕਰ ਚਾਹ ਲਾਉਂ ਲੈ ਚੰਗਾਈ ਲੈ ਲੈ
ਚਾਹ ਤਾਂ ਬਥੇਰੀ ਵਾਧੂ ਚਾਹ ਪਿਆ ਦੂੰ ਤੈਨੂੰ, ਤੂੰ ਪਹਿਲਾਂ ਫੋਨ ਦਾ ਦੱਸ ਨੀ ਤਾਈ।
ਲੈ ਲਿਆ ਮਠਿਆਈ ਦਾ ਡੱਬਾ।
ਦੇਖ ਕਿਉਂ ਮਠਿਆਈ ਦਾ ਡੱਬਾ ਵੀ ਦੇ ਦਾਂਗੇ,
ਲੈ
ਹਾਂ, ਦਲਾਲ ਕੀ ਵੀ ਦੇਵੋਗੇ
ਦੋ ਦੇ ਦਾਂਗੇ, ਇੱਕ ਸਾਡਾ।
ਹਾਂ
ਨਾ? ਫਿਰ ਹੋਰ ਕੀ ਦੇਵੋਗੇ? ਪੈਸੇ ਵੀ ਦੇਵੋਗੇ ਮੈਨੂੰ?
ਉਹ ਤੈਨੂੰ 500 ਰੁਪਇਆ ਦੇ ਦਾਂਗੇ ਤੈਨੂੰ,
ਤੂੰ ਮੰਗ ਜਿਹੜਾ ਕੁਛ ਮੰਗਦੀ ਐ ਭੜੀਏ, ਸਾਥੋਂ ਸਾਡਾ ਫੋਨ ਫੜਾ ਤੂੰ।
500 ਲੱਖ ਰੁਪਏ ਦਾ ਫੋਨ ਹੈ, ਦੇ ਦਿਓਗੇ ਮੈਨੂੰ 500? 5-4 ਹਜ਼ਾਰ ਦਿਓ ਮੈਨੂੰ।
ਉਹ ਦੇ ਦਾਂਗੇ ਤਾਈ ਤੈਨੂੰ, ਤੂੰ ਤਾਂ ਐਂ।
ਨਾ ਤਾਂ ਸਾਡਾ ਫੋਨ ਚੋਰੀ ਹੋ ਗਿਆ, ਨਾਲੇ ਹਜੇ ਤਾਈ ਐ ਕਹੀ ਜਾਂਦੀ ਐ ਫੋਨ ਸਾਡੇ ਹੱਥ 'ਚ ਆਇਆ ਹਜੇ।
ਫੋਨ ਤਾਂ ਆਜੂ ਹੱਥ 'ਚ, ਲੱਭ ਗਿਆ ਫੋਨ ਤਾਂ।
ਲੱਭ ਗਿਆ ਉਹਨਾਂ ਦੇ ਉਸੇ ਕੋਲ ਹੀ ਹੈ।
ਆਹੋ, ਗੱਲ ਕਰ, ਲੜਾਈ ਕਰਨੀ ਪਊਗੀ ਉਹਦੇ ਨਾਲ।
ਤੇ ਲੜਾਈ ਤਾਂ ਕਰਨੀ ਪਊਗੀ ਫਿਰ ਹੁਣ।
ਐ ਪੋਲੇ ਪੈਰੀ ਨੀ ਆਪਾਂ ਨੂੰ ਉਹ ਦਿੰਦੀ ਫੋਨ।
ਅੱਛਾ ਫਿਰ ਕਿਵੇਂ ਪਤਾ ਲੱਗਿਆ ਤਾਈ ਤੈਨੂੰ?
ਉਹ ਤਾਂ ਉਹ ਨਾ ਬੈਠੀ ਕੱਲੀ ਗੱਲਾਂ ਕਰੀ ਜਾਂਦੀ ਸੀ, ਉਹ ਤਾਂ ਸੀ ਪਿੱਠ, ਉਹਨੂੰ ਪਤਾ ਹੀ ਨੀ ਲੱਗਿਆ ਮੇਰਾ।
ਅੱਛਾ
ਤੇ ਫੋਨ ਲੈ ਕੇ ਮੌਜਾਂ ਕਰੀਏ, ਪਤਾ ਨੀ ਕਹਿੰਦੀ ਪਾਸਪੋਰਟ ਹੀ ਨੀ ਖੁੱਲਦਾ, ਕਿਹੜੀਆਂ ਸੁੱਚਾਂ ਦਾ ਲੱਗਿਆ।
ਅੱਛਾ ਅੱਛਾ।
ਤੇ ਕਹਿੰਦੀ ਮਸਾਂ ਥਿਆਇਆ ਸੀਗਾ, ਤੇ ਇਹਨੇ ਮੈਂ ਬਾਗੀ ਕੁੜੇ, ਮੈਂ ਕੀ ਥਿਆਇਆ ਤੈਨੂੰ? ਐਂ ਜਰਕ ਦੇ ਨਹੀਂ ਤਾਤਾ ਪਰੇ। ਕਹਿੰਦੀ ਕੁਛ ਨੀ ਤਾਈ ਕੁਛ, ਮੈਂ ਤਾਂ ਉਹੀ ਗੱਲਾਂ ਕਰਦੀ ਸੋਬਤੀ। ਮੈਂ ਕਿਹਾ ਤੈਨੂੰ ਇਹੋ ਜਿਹੀ ਕਿਹੜੀ ਚੀਜ਼ ਥਿਆ ਗਈ?
ਹੂੰ।
ਕਹਿੰਦੀ ਨਾ ਨਾ ਤਾਈ, ਇੱਥੇ ਆਉਣਾ ਕੀ ਸੀ ਮੈਨੂੰ, ਮੈਂ ਤਾਂ ਉਹੀ, ਤੂੰ ਦੱਸ ਕਿਵੇਂ ਆਈ ਆ? ਮੈਂ ਕਿਹਾ ਮੈਂ ਤਾਂ ਤੁਹਾਡੇ ਅਮਰੂਦ ਤੋੜਨ ਆਈ ਸੀਗੀ।
ਹਾਂ।
ਕਹਿੰਦੀ ਅੱਛਾ, ਅਮਰੂਦ ਤਾਂ ਕਹਿੰਦੀ ਸਾਡੇ ਛੱਡਦੇ ਨਹੀਂ ਹੈਗੇ। ਮੈਂ ਕਿਹਾ ਤੋਤਿਆਂ ਨੇ ਖਾਦੇ ਪਏ, ਰਾਖੀ ਬਹਿ ਜਾ ਕਰ, ਰਾਖੀ ਬੈਠੀ ਆ। ਕਹਿੰਦੀ ਹੁਣ
ਨਾ ਫਿਰ ਤਾਂ ਦੇਖਿਆ
ਫੋਨ ਕੋਲੇ ਲਈ ਬੈਠੀ, ਮੈਨੂੰ ਦਿਖਾਇਆ ਵੀ, ਕਹਿੰਦੀ ਆ ਲਿਆਈ ਤਾਈ, ਮੈਂ iPhone ਲਿਆਈ ਆ।
ਦੇਖ ਕਿਉਂ
ਹਾਂ।
ਤੇ ਮੈਂ ਤੈਨੂੰ ਪਹਿਲਾਂ ਹੀ ਦੱਸਿਆ ਸੀ।
ਇਹ ਤਾਂ ਭੈਣੇ ਕਿਤੇ ਮਨਜੀਤ ਤੈਨੂੰ ਪਤਾ ਟੈਨਸ਼ਨ ਦੀ ਦਵਾਈ ਜੀ ਖਾਂਦਾ ਤਾਈ।
ਹਾਂ, ਸੌਂ ਗਿਆ ਕਿਤੇ।
ਹਾਂ ਉਹ ਕਿਤੇ ਬਸ ਸੌਂ ਗਿਆ ਤੇ ਲੈ ਗਈ ਚੱਕ ਕੇ,
ਤੂੰ ਆਹ ਅੰਦਰ ਜਿਹੜੀਆਂ ਕੋਠੀਆਂ ਨਾ, ਇਹ ਚੋਰੀ ਦਾ ਹਿਸਾਬ ਹੀ ਹੈ।
ਹੋਰ ਪਤਾ ਹੀ ਨੀ ਲੱਗਦਾ ਅੰਦਰ ਹਾਂ ਕੀ ਹੋਈ ਜਾਂਦਾ ਹੈਗਾ।
ਕੋਠੀਆਂ 'ਚ ਕੋਈ ਪਤਾ ਨਹੀਂ ਲੱਗਦਾ ਬਾਹਰ ਕੀ ਹੋਈ ਜਾਂਦਾ।
ਇਹ ਬਸ ਧੁੱਪੇ ਜੇ ਇੱਥੇ ਮੰਜਾ ਡਾ ਕੇ ਪੈ ਗਈ।
ਆਹੋ, ਫਿਰ ਇਹਨਾਂ ਪੈਣਾ ਹੀ ਸੀ। ਹੁਣ ਐਂ ਕਰਦੇ ਆ ਆਪਾਂ ਸਾਰੇ ਜਾਣੇ ਚੱਲੀਏ, ਤਿੰਨੇ ਜਾਣੇ।
ਆ ਜਾ ਨੀ ਤਾਈ ਚੱਲੀਏ, ਚਲੋ ਫੇਰ ਹੀ ਪਿਆਉਂ ਤੈਨੂੰ ਤਾਂ ਚਾਹ ਹੁਣ ਮੈਂ।
ਹਾਂ, ਤੇ ਆਪਾਂ ਤਾਂ ਫੋਨ ਨਾ ਪੂਰਾ ਅੰਦਰ ਬਾਹਰ ਸਾਰੇ ਭਾਲਣਾ ਹੈ।
ਮੈਂ ਪੱਟ ਕੇ ਆਉਣੀ ਉਹਦੀ ਗੁੱਤਨੀ ਤਾਂ ਕਿਵੇਂ ਲੈ ਕੇ ਗਈ ਉਹ ਫੋਨ ਚੱਕ ਕੇ, ਪਾਗਲ ਹੀ ਸਮਝਿਆ ਉਹਨੇ।
ਪਹਿਲਾਂ ਤਾਂ ਹਾਂ, ਤੇ ਉਹ ਸਾਰਾ ਅੰਦਰ ਫਰੋਲਣੀ, ਸਾਰਾ ਉਹਨਾਂ ਦਾ ਉਹਦਾ ਘਰ ਕੋਲ ਫਰੋਲਣਾ ਪਊਗਾ।
ਨਾ ਫੇਰ ਰੱਖ ਲੂਗੀ ਹੁਣ iPhone ਲੈ ਤਾਂ ਗਈ।
ਆਹ ਤਾਂ ਗੱਲ ਸਹੀ ਹੈ ਤਾਈ, ਫੇਰ ਹੀ ਹੋਊਗਾ, ਇਹ ਨਹੀਂ ਹੁੰਦਾ।
ਹਾਂ, ਲੁਕੋ ਕੇ ਰੱਖਿਆ ਹੋਊਗਾ ਉਹਨੇ, ਐਂ ਕਿੱਥੇ ਰੱਖਦੀ ਆ ਉਹ ਵੀ ਇਹ ਮੰਜੇ ਤੇ ਪਿਆ ਹੋਊ।
ਹੁਣ ਆਪਾਂ ਐ ਕਿੱਥੇ ਕਿੱਥੇ ਭਾਲ ਲਾਂਗੇ? ਉਹਨੂੰ ਕਹਾਂਗੇ ਭਾਈ ਫੋਨ ਦੇ ਸਾਡਾ।
ਨੀ ਨਾ, ਕੇਰਾਂ ਤਾਂ ਆਪਾਂ ਜਾ ਕੇ ਉਹ ਤਾਂ ਮਿੱਠਤ ਨਾਲ ਮੰਗਾਂਗੇ ਵੀ ਭਾਈ ਸਾਡਾ ਗਵਾਚ ਗਿਆ ਫੋਨ।
ਫੋਨ ਤਾਂ ਤਾਈ ਉਹ ਰੱਖ ਨਹੀਂ ਸਕਦੀ, ਫੋਨ ਤਾਂ ਉਹਨੂੰ ਦੇਣਾ ਹੀ ਪਊਗਾ ਹੁਣ ਜਦੋਂ ਲੈ ਗਈ ਉਹ।
ਉਹਦਾ ਨਾ ਫੋਨ ਦੀ ਤਾਂ ਹੁਣ ਆਪਾਂ ਤਾਂ ਅੱਗ ਚ ਉੱਥੇ ਦੇ ਦਿਆਂਗੇ ਦਰਖਾਸਤ ਥਾਣੇ 'ਚ, ਉਹ ਕਲੇਸ਼ਰ ਪੁਲਿਸ਼ਨ ਲੱਗ ਜਾਂਦੀ। ਡੱਬਾ ਹੈਗਾ ਤੁਹਾਡੇ ਕੋਲੇ?
ਹਾਂ, ਸਭ ਕੁਛ ਹੈ,
ਸਭ ਕੁਛ ਹੈ, ਨਾਲੇ ਉਹ ਤਾਂ ਲੋਕੇਸ਼ਨ ਨਾਲ
ਹਾਂ, ਬਸ ਉਹ ਫੇਰ
ਨਵਾਂ ਲਿਆਂਦਾ ਸੀ।
ਚੱਕਿਆ ਜਾਂਦਾ ਹੈ।
ਨਹੀਂ ਵੀ ਭਾਈ ਅਸੀਂ ਉੱਥੇ ਥਾਣੇ ਜਾ ਕੇ ਕਢਾਵਾਂਗੇ, ਜਾਂ ਤਾਂ ਭਲੀ ਪੱਤ ਨਾ ਹੁਣ ਦੇ ਦੇ, ਫੇਰ ਤੇਰੀ ਉਹ ਬੇਇੱਜ਼ਤੀ ਜੋ ਥਾਣੇ 'ਚ ਵਗ ਗਈ ਤੂੰ।
ਦੇ ਦੇ ਹਾਂ। ਨੀ ਜੰਮੀ ਨੀ
ਹਾਂ,
ਹਾਂ, ਚੱਲ ਆ ਜਾਓ ਭਾਈ ਮਨਜੀਤ, ਚਲੋ ਆ ਜਾਓ।
ਸ਼ਰਮ ਮੰਨੀ ਨੀ, ਫੋਨ ਚੱਕ ਕੇ ਲਿਜਾਂਦੀ ਨੇ, ਦੇਖ ਲਾ। ਆ ਜਾ ਆ ਜਾ। ਚੁੱਬਲਾ ਚੁੱਬਲੀ ਲੱਗੀ ਪਈ।
ਉੱਬਲਾ ਚੱਬਲੀ ਤਾਂ ਮਿਲ ਗਿਆ ਫੋਨ, ਇੰਨਾ ਸ਼ੁਕਰ ਕਰ ਤਾਈ ਨੇ ਭਾਲ ਤਾਂ ਨਹੀਂ ਕਿੱਥੇ ਮਿਲਦਾ ਸੀਗਾ।
ਤੇਰੇ ਤਾਈ ਨੂੰ ਪਤਾ ਲੱਗ ਗਿਆ, ਤੁਹਾਨੂੰ ਬੜਾ ਪਤਾ ਲੱਗਦਾ ਸੀਗਾ।
ਹਾਂ,
ਕਿਹੜਾ ਇਹ ਲੜਾਈ ਨਾ ਮਿਲੂਗਾ ਵੀਰ, ਹਜੇ ਤਾਂ ਕਿੱਥੇ ਥਿਆ ਗਿਆ, ਜਦੋਂ ਹੱਥ ਚ ਆਊਗਾ ਉਹਦੀ ਥਿਆਊਗਾ ਕਿ ਨਹੀਂ।
ਹੁਣ ਤਾਈ ਪਤਾ ਤਾਂ ਲੱਗ ਗਿਆ, ਚੱਲ
ਉਹ ਤਾਈ ਉਹਨੂੰ ਡਰਾ ਡਰੂ ਕੇ ਆਪਾਂ ਮਿੰਟ 'ਚ ਲੈ ਲਾਂਗੇ, ਹੁਣ ਨਹੀਂ ਮੈਂ ਛੱਡਦਾ ਛੁੱਟਦਾ ਹੈ, ਨਹੀਂ
ਪਤਾ ਤਾਂ ਲੱਗ ਗਿਆ।
ਪਤਾ ਤਾਂ ਲੱਗ ਗਿਆ।
ਚੌਂਕੀ 'ਚ ਮੈਂ ਤਾਂ ਤਲਾਹ ਕਰ ਦੂੰਗਾ।
ਜੇ ਤੈਨੂੰ ਨਾ ਪਤਾ ਲੱਗਦਾ ਤਾਈ ਫਿਰ ਕੀ ਪਤਾ ਲੱਗਦਾ ਸੀਗਾ, ਅਗਲੀ ਗਾਹਾਂ ਵੇਚ ਬੂਚ ਦਿੰਦੀ।
ਹਾਂ, ਫੇਰ ਤੁਹਾਡਾ ਤਾਂ ਜਾਂਦਾ ਲੱਖ ਰੁਪਏ ਦਾ ਐਵੇਂ ਹੀ ਜਾਂਦਾ ਤੁਹਾਡਾ ਤਾਂ।
ਹੋਰ ਹੋਰ
ਲੈ ਉਹ ਆਏ ਆ ਪਰ ਵੀ ਰੱਖ ਨਹੀਂ ਸਕਦਾ ਅਗਲਾ ਇਹਨੂੰ, ਲੋਕੇਸ਼ਨ ਲੱਗ ਜਾਂਦੀ ਹੈ
ਇਹਦੇ ਲੋਕੇਸ਼ਨ ਲੱਗ ਜਾਂਦੀ ਤੇ ਤਾਈ, ਤੇ ਨਾਲੇ ਇਹਦਾ ਪਾਸਵਰਡ ਖੋਲਦਾ ਨਹੀਂ ਛੇਤੀ
ਤੇਰਾ ਪੈਸੇ ਤਾਂ ਲੱਗ ਜਾਂਦੇ ਆ ਤੇ ਪਰ ਮੌਜ ਤਾਂ
ਅੱਛਾ,
ਛੇਤੀ, ਪਾਸਵਰਡ ਨਹੀਂ ਖੋਲਦਾ, ਐ ਤਾਂ ਹਰੇਕ ਹੀ
ਹੈਗੀ ਐ ਇਹਦੀ।
ਆਹੋ ਫਿਰ ਹਾਂ, ਇਹ ਤਾਂ ਗੱਲਾਂ ਕਰਦੀ ਸੀ।
ਖੋਲ ਲੂਗਾ। ਹਾਂ
ਲੈ ਕੁੜੇ, ਮੈਂ ਤਾਂ ਦੁੱਧ ਗਰਮ ਕਰਕੇ ਧਰਿਆ ਕਰਕੇ ਆਈ ਸੀ। ਮੈਂ ਤਾਂ ਐ ਸੋਚਦੀ ਹਾਂ, ਨਾਲੇ ਸਾਗ ਜਿਹਾ ਵਧੀਆ ਪਿਆ, ਕਿਉਂ ਨਾ ਅੱਜ ਤੋੜ ਹੀ ਲਵਾਂ, ਨਾਲੇ ਤਾਂ ਧੁੱਪ ਵਧੀਆ ਨਿਕਲੀ। ਚੱਲ ਹਜੇ ਕਿਹੜਾ ਕੋਈ ਇੱਥੇ ਆਉਂਦਾ। ਫੋਨ ਲੁਕਾਉਣ ਗਈ ਸੀ, ਮੱਚੜਾ ਦਿਮਾਗ ਇਹੋ ਜਿਹਾ ਹੋਇਆ ਪਿਆ, ਇਹ ਵੀ ਭੁੱਲ ਗਈ ਆ। ਚੱਲ ਕੋਈ ਨਾ, ਹੁਣ ਜਦੋਂ ਮੈਂ ਦੁੱਧ ਦੇਖਣ ਗਈ ਤੇ ਫੇਰ ਜਾ ਕੇ ਲੁਕੋ ਕੇ ਆਊਂ। ਚੱਲ ਸਾਗ ਸੂਗ ਦੇਖਾਂ ਤੋੜਾਂ, ਇਹ ਤਾਂ ਸਾਗ ਕਿਹੜਾ ਲੋਕ ਸੜਦੇ ਆ ਹੈ, ਉਹਦੀ ਕੋਈ ਨਾ ਕੋਈ ਤੋੜ ਕੇ ਲੈ ਜਾਂਦਾ। ਹੋਰ
ਹਾਏ ਆ ਪਿਆ ਫੋਨ ਸਾਡਾ। ਹਾਏ ਨੀ ਨੀ ਮੌਜਾਂ ਨਾਲ ਫੋਨ, ਨੀ ਮੌਜਾਂ ਨਾਲ ਫੋਨ ਲਿਆ ਕੇ ਤਾਂ ਰੱਖਿਆ ਸਾਡਾ।
ਲੈ ਕੁੜੇ, ਮੇਰੀ ਗੱਲ ਸੁਣ, ਤੂੰ ਮੇਰੇ ਫੋਨ ਨੂੰ ਹੱਥ ਕਿਵੇਂ ਲਾਉਣੀ ਆ? ਫੋਨ ਫੜਾ ਉਰੇ।
ਹਾਏ ਹਾਏ ਆ ਕੀ ਆ?
ਲੈ ਕਿਹੜਾ ਕੰਜਰ ਕਹਿੰਦਾ ਸਾਡਾ ਫੋਨ ਤਾਂ ਹੈ ਮੇਰਾ ਗਾ।
ਹੋਰ ਸਾਡਾ ਫੋਨ ਹੀ ਹੈਗਾ, ਤੇਰਾ ਕਿਵੇਂ ਹੋ ਗਿਆ?
ਲੈ ਤੇਰਾ ਤੇ ਨਾਮ ਲਿਖਿਆ ਹੋਇਆਗਾ।
ਤੇਰਾ ਕਿਵੇਂ ਹੋ ਗਿਆ ਫੋਨ ਇਹ?
ਉਹ ਬਸ ਕਰਤਾ ਹੀ ਇਹ ਸਾਰੇ ਪਵਾੜਿਆਂ ਦੀ ਜਾੜੀ ਤੂੰ ਆ ਗਈ।
ਕਿੱਥੇ ਆਇਆ ਮੌਜ ਨਾਲ ਚੱਕ ਲਈ ਕੁੜ ਤੂੰ ਤਾਂ ਸਾਡੇ ਘਰੋਂ, ਤੈਨੂੰ ਡਰ ਨਹੀਂ ਲੱਗਿਆ?
ਲੈ ਤੁਹਾਡੇ ਘਰੋਂ ਚੱਕ ਲਈ ਲੈ, ਮੈਂ ਪਾਗਲ ਆ ਵੀ ਤੁਹਾਡੇ ਘਰੋਂ ਫੋਨ ਚੱਕ ਕੇ ਲਿਆਉਂਗੀ?
ਸ਼ਰਮ ਮੰਨਦੀ ਮਾੜੀ ਮੋਟੀ
ਮੈਂ ਚੋਰੀਆਂ
ਲੈ
ਨਾ।
ਕਰਦੀ ਫਿਰਦੀ ਆਂਗੀ।
ਜੇ ਇਹ ਉੱਠ ਖੜਦਾ ਉਦੋਂ ਕੀ ਰਹਿੰਦੀ?
ਯਾਰ,
ਹੁਣ ਤੇਰੀ ਬੇਇੱਜ਼ਤੀ ਪਤਾ ਕਿੰਨੀ ਹੋਊਗੀ,
ਹਾਂ,
ਉਹ ਤਾਈ ਜਿਹਨੇ ਫੋਨ ਚਲਾਇਆ ਹੁੰਦਾ, ਦੇਖ ਜਿਹਨੇ ਫੋਨ ਚਲਾਇਆ ਹੁੰਦਾ ਇਹਦਾ ਪਾਸਵਰਡ ਤਾਂ ਖੁੱਲਿਆ ਨਹੀਂ, ਇਹਦਾ ਪਾਸਵਰਡ ਤਾਂ ਹੁਣ ਖੁੱਲਿਆ।
ਸਾਰੇ ਪਿੰਡ 'ਚ ਜਲੂਸ ਕੱਢਾਂਗੇ ਵੀ ਸਾਡਾ ਫੋਨ ਚੱਕ ਲਈ। ਚਲਾ ਲਾ ਨਾ ਫਿਰ ਇਹਨੂੰ, ਹੁਣ ਚੱਕ ਤਾਂ
ਹਾਂ,
ਲੈ ਚਲਾ ਲੂੰਗੀ, ਫੜਾਓ ਮੇਰਾ ਫੋਨ ਭਾਈ ਉਰੇ।
ਲਿਆਈ। ਲੈ ਕਿਵੇਂ ਫੜਾਏ?
ਐ ਕਿਵੇਂ ਦੇ ਦਈਏ ਫੋਨ?
ਲੈ
ਫੋਨ ਤਾਂ
ਹਾਂ
ਲੈ ਲੈ
ਸਾਡਾ ਹੈਗਾ,
ਲੈ ਦੇਖ ਲੈ ਕਿਵੇਂ ਮੇਰੇ
ਤੇਰਾ ਫੋਨ ਉਹਦੇ ਗੱਲਾਂ ਕਰਦੀ
ਸਿਆਣੀ ਆ ਵਾਲੀ।
ਫੋਨ ਤੇ ਉਹ ਕਰੀ
ਮੈਂ
ਦੇਖਤਾ ਹੀ ਮਨ ਹੁਣ ਪੁੱਛੇ ਇਸੇ ਦੇ ਹੀ ਆ ਫੋਨ
ਜਾਂਦੇ ਹੈਗੇ। ਕੁੜੇ ਮੈਂ ਲੈ ਕੇ ਆਈ ਸੀ ਨਵਾਂ ਫੋਨ ਪੂਰੇ
ਐ ਫੜਾਈ।
ਐ ਕਰਦੇ,
70,000 ਦਾ।
ਲੈ ਕਰ ਪਾਸਪੋਰਟ ਖੋਲ ਕੇ ਦਿਖਾ, ਖੋਲ ਫੋਨ ਤਾਂ ਲਾ ਕੇ ਦਿਖਾ ਕਿਸੇ ਨੂੰ।
ਹਾਂ, ਤੂੰ ਕੀ ਲੈਣਾ? ਮੈਂ ਖੋਲਾਂ ਨਾ ਖੋਲਾਂ, ਮੇਰਾ ਫੋਨ ਆ। ਅੱਛਾ, ਹੁਣ ਤੁਹਾਨੂੰ ਮੈਂ ਪਾਸਵਰਡ ਖੋਲ ਕੇ ਦੱਸਾਂ ਆਪਦੇ ਫੋਨਾਂ ਦਾ?
ਹਾਂ ਖੋਲ ਕੇ ਤਾਂ ਦਿਖਾ,
ਐ ਕਰੋ, ਐ ਨਹੀਂ ਮੰਨਦੀ,
ਹਾਂ
ਇਹਨੂੰ ਥਾਣੇ ਲਿਜਾਓ।
ਥਾਣੇ ਲੈ ਕੇ ਚੱਲੀਏ ਚਲੋ।
ਲੈ ਥਾਣੇ, ਥਾਣੇ ਦਾ ਕੀ ਮਤਲਬ ਆ ਵੀ ਤੁਸੀਂ ਲੈ ਕੇ ਜਾਓਗੇ ਮੈਨੂੰ?
ਸਾਡੇ ਤਾਂ ਤੂੰ ਲੱਖ ਨਹੀਂ, ਲੱਖ 1.5 ਲੱਖ ਦਾ ਕੁੜੇ ਤੂੰ ਫੋਨ ਚੱਕ ਲਈ।
ਜੇ ਤਾਂ ਤੂੰ ਦੇਣਾ ਭਲੀ ਬੱਤ ਨਾ ਫੋਨ, ਉਹ ਦੇਖ ਲੈ।
ਇਹ ਤਾਂ ਲੈ ਲਿਆ ਫੋਨ ਤਾਂ ਮੈਂ, ਫੋਨ ਤਾਂ ਮੈਂ ਲੈ ਲਿਆ।
ਜੇ ਭਾਈ ਤੂੰ ਖੋਣੀ, ਜੇ ਤੂੰ ਜਾਣਾ ਥਾਣੇ ਕਚਹਿਰੀਆਂ ਤਾਂ ਉਹ ਦੇਖ ਲੈ,
ਲੈ ਹੈ ਵੀ ਬਿਨਾਂ ਮਤਲਬ ਤਾਂ ਤੁਸੀਂ ਮੈਨੂੰ ਥਾਣੇ ਲੈ ਜਾਓਗੇ, ਹੱਦ ਹੀ ਕਰੀ ਜਾਂਦੇ ਹੋਗੇ। ਹੈ ਕੋਈ ਮੈਂ ਕਈ ਚੋਰੀਆਂ ਕੀਤੀਆਂ ਨੇ ਜਿਹੜੀਆਂ ਤੁਸੀਂ ਮੈਨੂੰ ਥਾਣੇ ਲੈ ਕੇ ਜਾਓਗੇ?
ਥਾਣੇ ਲੈ ਕੇ ਜਾਵਾਂਗੇ।
ਲੈ ਦੇਖ ਲੈ, ਸ਼ਰਮ ਨਹੀਂ ਮੰਨਦੀ।
ਨਾਲੇ ਮੇਰੀ ਗੱਲ ਸੁਣ ਲੈ ਤਾਈ, ਤੈਨੂੰ ਤਾਂ ਵਿੱਚ ਬੋਲਣ ਦੀ ਲੋੜ ਨਹੀਂ, ਤੂੰ ਤਾਂ ਗਵਾਂਢ ਮੱਤਾ, ਤੈਨੂੰ ਤਾਂ ਉਹ ਵੀ ਆਈ ਜੇ ਤੇ ਮੈਂ ਵੀ ਹੋਈ ਜੀ ਆ।
ਤਾਈ ਨੂੰ ਕਹਿੰਦੀ ਦੇਖ
ਕੁੜੇ ਇਹਨਾਂ ਨੇ ਵਿਚਾਰੇ ਨੇ ਮਸਾਂ ਲੈਤਾ ਸੀ ਫੋਨ।
ਲੈ ਅਸੀਂ
ਅੱਛਾ ਲੈ ਵਿਚਾਰੇ ਹੋ ਗਏ, ਪਤਾ ਹੀ ਹੈਗਾ ਮੈਨੂੰ ਇਹਨਾਂ ਵਿਚਾਰਿਆਂ ਦਾ।
ਜਾਣਦੇ ਤੂੰ ਭਲੀ ਬੱਤ ਨਾ ਫੋਨ, ਬਸ ਕਹਿ ਦੇ ਵੀ ਮੈਥੋਂ
ਹਾਂ
ਬਈ ਮੈਂ ਹੁਣ ਤਾਂ ਗਮਾਨ ਮੱਥਾ ਰਹਿ ਜੂਗਾ ਤੇ ਨਹੀਂ ਫਿਰ ਥਾਣੇ 'ਚ
ਗਲਤੀ ਹੋ ਗਈ, ਗਲਤੀ ਮੰਨ ਲਾ।
ਕਿਉਂ ਕਾਹਦੇ ਵਾਸਤੇ?
ਨਿਬੜੂ ਕੰਮ।
ਮੈਂ ਤਾਂ ਕਹਿੰਦੀ ਸਮਾਰ ਕੇ ਜਲੂਸ ਕੱਢੋ ਇਹਦਾ, ਜੇ ਇੰਨਾ ਮਹਿੰਗਾ ਫੋਨ ਚੱਕ ਲਈ।
ਹਾਂ, ਆ ਕੀ ਬੋਲੀ ਜਾਂਦੀ ਇਹ ਵੀਰਪਾਲ?
ਕੁਛ ਨਹੀਂ ਬਾਈ।
ਹਾਂ,
ਚੱਲ ਮੈਂ ਤਾਂ ਐਂ ਕਹਿੰਦੀ ਸੀ ਭਾਈ, ਥਾਣੇ ਕਚਹਿਰੀਆਂ ਜਾਣ ਦੀ ਕੀ ਲੋੜ ਹੈਗੀ, ਜਿਹੜੀ ਕੋਈ ਗੱਲ ਆ ਇੱਥੇ ਹੀ ਨਿਬੇੜ ਲਓ। ਨਾਲੇ ਮੇਰੀ ਗੱਲ ਸੁਣ ਭਾਈ, ਮੇਰੀ ਬੇਇੱਜ਼ਤੀ ਵਾਲੀ ਹੋ ਜੂਗੀ। ਠੀਕ ਆ ਮੰਨਿਆ ਵੀ ਤੁਹਾਡਾ ਫੋਨ ਚੱਕ ਲਿਆ, ਪਰ ਮੈਂ ਚੋਰੀ ਚੋਰੀ ਨਹੀਂ ਕੀਤੀ, ਉਹ ਤਾਂ ਉੱਥੇ ਪਿਆ ਸੀ, ਜੇ ਕਿਸੇ ਦੇ ਹੋਰ ਹੱਥ ਲੱਗ ਜਾਂਦਾ ਭਾਈ।
ਕਿਉਂ ਸਾਡੇ ਘਰੇ ਪਿਆ ਸੀ ਭੈਣੇ?
ਹਾਂ
ਸਾਡੇ ਘਰੇ ਤਾਂ ਬਹੁਤ ਚੀਜ਼ਾਂ ਪਈਆਂ ਨੇ।
ਲੈ ਬਾਹਰ ਖੁੱਲਾ ਪਿਆ ਸੀ, ਚਾਰ ਪਰ ਤੂੰ ਘਰੇ ਨਹੀਂ ਸੀ।
ਤੈਨੂੰ ਕੀ, ਤੈਨੂੰ ਕੀ, ਜਦੋਂ ਸਿਆਣਾ ਬੈਣਾ ਬੰਦਾ ਪਿਆ ਉੱਥੇ।
ਹਾਂ ਮੇਰੀ ਗੱਲ ਸੁਣ ਲਓ ਭਾਈ, ਹੁਣ ਐਵੇਂ ਤਾਹਾਂ ਚੜਨ ਦੀ ਲੋੜ ਨਹੀਂ, ਜਦੋਂ ਮੈਂ ਗਲਤੀ ਮੰਨੀ ਜਾਂਦੀ ਆ ਤੁਹਾਡੇ ਤੋਂ।
ਸਾਡੇ ਘਰੇ ਕੁਛ ਮਰਜ਼ੀ ਪਿਆ ਤੇ ਤਾਂ ਤਾਂ ਤੂੰ ਚੜਦੀ ਅੜਿਆ, ਨਾਲੇ ਚੋਰ ਨਾਲ ਚਤਰਾਈ ਕਰਦੀ ਐ ਤੂੰ।
ਹਾਂ ਚੋਰ ਨਾਲੇ ਚਤਰਾਈਆਂ
ਜੇ ਤੂੰ ਐ ਨਸੀ ਚੱਕ ਕੇ ਤੁਸੀਂ ਬਹਿ ਜਾਂਦੀ 10 ਮਿੰਟ ਉੱਥੇ, ਪਰਮੀਤ ਤਾਂ ਹੁੰਦੀ ਸੀ।
ਆ ਜੋੜੇ ਭਾਈ ਤੁਹਾਡੇ ਮੂਹਰੇ ਹੱਥ, ਠੀਕ ਆ, ਮੈਥੋਂ ਹੋ ਗਈ ਗਲਤੀ, ਮੈਂ ਤੁਹਾਡਾ ਚੱਕ ਲਿਆ ਫੋਨ, ਮੈਨੂੰ ਕਰ ਦੋ ਮਾਫ, ਗੱਲ ਖਤਮ।
ਨਾਲੇ ਹਜੇ ਨਰਵਾਈ ਨਾ ਮਾਫੀ ਮੰਗ ਭੈਣੇ, ਰੋਬ ਰੂਬ ਨਹੀਂ ਸਹਿੰਦਾ ਅਗਲਾ ਨੇ ਤਾਂ ਚੋਰੀ ਕਰ ਲਈ ਨਾ ਤੂੰ ਰੋਹ ਮਾਰਦੀ ਐ।
ਹਾਂ ਭਾਈ ਤੂੰ ਤਾਂ ਬੋਲ ਹੀ ਨਾ ਬਸ। ਹਾਂ ਆ ਦੇਖ ਲੈ ਤਾਈ, ਹੁਣ ਤੂੰ ਸਾਂਝਾ ਬੰਦਾ, ਤੇਰੇ ਸਾਹਮਣੇ ਮੈਂ ਗਲਤੀ ਮੰਨੀ ਜਾਂਦੀ ਆ, ਹੁਣ ਇਹ ਤਾਂ ਜਾਣ ਕੇ ਗੱਲਾਂ ਵਧਾਉਂਦੇ ਆਗੇ।
ਆਹੋ ਭਾਈ, ਹੁਣ ਤੂੰ ਗਲਤੀ ਮੰਨ ਕੇ ਇਹਨਾਂ ਨੂੰ ਕਹਿ ਦੇ ਫੋਨ ਲੈ ਜਾਓ, ਮੈਥੋਂ ਗਲਤੀ ਹੋ ਗਈ।
ਆ ਚੱਕੋ ਭਾਈ, ਮੈਥੋਂ ਗਲਤੀ ਹੋਈ ਜੇ ਕਹੇ ਤਾਂ ਮੈਂ ਪੈਰੀ ਹੱਥ ਵੀ ਲਾ ਦੇਣੀ ਆ ਤੇਰੇ, ਠੀਕ ਆ ਨਾ, ਆਪਦਾ ਫੋਨ ਲੈ ਜਾ।
ਕੋਈ ਨਾ, ਤੇਰੇ ਵਰਗੇ ਨਹੀਂ ਹੈਗੇ ਅਸੀਂ, ਪਰ
ਹਾਂ
ਚਲੋ ਆ ਜਾ ਯਾਰ,
ਭਾਈ ਅੱਗੇ ਤੋਂ ਸਾਡੇ ਘਰੇ ਨਾ ਜਾਈ।
ਆ ਜਾ, ਆਇਆ ਤਾਈ, ਆਇਆ ਆਇਆ।
ਲੈ ਮੈਂ ਤੁਹਾਡੇ ਘਰੇ ਕੀ ਟਿੰਡੀਆਂ ਲੈਣ ਜਾਣੀ ਆ। ਹਾਂ
ਆ ਜਾ ਤਾਈ, ਸ਼ਰਮ ਹੀ ਨਹੀਂ ਹੈਗੀ ਲੋਕਾਂ ਨੂੰ।
ਨੀ ਕਿੱਡੀ ਹੁਸ਼ਿਆਰ ਤੀਵੀਂ ਆ। ਹਾਂ ਆ ਰਹਿੰਦੀ ਖੁੰਦੀ ਉਦੋਂ ਤਾਈ ਆ ਚੁਗਲਖੋਰ ਸਾਰੇ ਪਿੰਡ ਦੀ, ਕਿਵੇਂ ਮਿੰਟ 'ਚ ਹੀ ਲੂਤੀਆਂ ਲਾ ਕੇ ਦੇਖ ਲੈ, ਲੈ ਫੋਨ ਫੜਾਤਾ ਲੈ। ਚਲ ਕੋਈ ਨਾ ਲੈ ਜਾਂਦੇ, ਕਿਹੜਾ ਮੇਰਾ ਸੀ ਮੱਚੜਾ, ਮੇਥੋਂ ਕਿਹੜਾ ਲੋਕ ਲੂਕ ਖੋਲਦਾ ਸੀ। ਸਿਆਪਾ ਖਾਨਾ ਮੇਰੇ ਤਾਂ।